ਉਹ ਰੁਕੋ ਬਾਈ ਰੁਕੋ, ਕਿੱਧਰ ਚੱਲੇ ਹੋ ਫੈਮਿਲੀ ਸਮੇਤ?
ਮੈਂ ਚੱਲਿਆ ਜੀ ਮੇਰੇ ਸਹੁਰੇ।
ਅੱਛਾ।
ਹਾਂ, ਤੇ ਇਹ ਗੱਡੀ ਲਿਆਂਦੀ ਹੈ ਜੀ ਆਪਾਂ ਨਵੀਂ ਚੌੜੇ ਟਾਇਰਾਂ ਵਾਲੀ। 80 ਕਿਲੋਮੀਟਰ ਚੱਲਦੀ ਹੈ ਜੀ।
ਚਲਾਨ ਕੱਟ ਹੋ ਜਾਣਾ ਹੀ।
ਚਲਾਨ ਇਹਦਾ ਕੱਟ ਕੇ ਦਿਖਾਓ ਤੁਸੀਂ, ਕੱਟੋ ਕਿਵੇਂ ਕੱਟੋਗੇ?
ਇੱਕ ਤਾਂ ਟ੍ਰਿਪਲ ਸਵਾਰੀ।
ਇਹ ਤਾਂ ਜਵਾਕ ਆ ਜੀ।
ਇਹ ਜਵਾਕ ਵੀ ਘੱਟ ਨਹੀਂ, ਇਹਨੇ ਫੂਕ ਕੇ ਰੇਸ ਦੇ ਦੇਣੀ ਅੱਗੇ ਫਿਰ ਮਾਰਦੇ ਜਾਓਗੇ।
ਉਹ ਤਾਂ ਮੇਰਾ ਹੱਥ ਹੈਗਾ ਜੀ। ਤੁਸੀਂ ਆਹ ਜਗ੍ਹਾ ਦੇਖੋ ਕਿੰਨੀ ਇੱਥੇ।
ਤੁਹਾਡਾ ਕਹਿਣ
ਇਹਦੇ ਤਾਂ ਮੇਰੇ ਇਹ ਇੰਨੇ ਕੰਮ ਆਉਂਦੀ ਹੈ ਜੀ ਇਹ।
ਵਾਹ ਵੀ ਵਾਹ ਬਈ ਸੱਜਣਾ,
ਤੁਸੀਂ ਮੁਲਾਜ਼ਮ ਜੀ ਇੱਥੇ ਪਹਿਲਾਂ ਜਗ੍ਹਾ ਦੇਖੋ ਜੀ। ਮੈਂ ਤਾਂ ਇਹਦੇ ਤੇ ਚਾਰ ਚਾਰ ਰੇਹ ਦੇ ਗੱਟੇ ਲੈ ਜਾਂਦਾ ਜੀ ਲੱਦ ਕੇ।
ਮਨ ਤਾਂ ਲੱਗਦਾ ਤੂੜੀ ਬਣ ਕੇ ਲੈ ਜਾਣੀ ਬਾਈ ਤੂੰ ਤਾਂ ਇੱਥੇ।
ਤੇ ਹੋਰ ਜੀ, ਰੇਹ ਦੇ ਗੱਟੇ, ਕਸਮੋ ਕਸਮੀ ਗੱਲ ਆ ਜੀ, ਚਾਰ ਗੱਟੇ ਰੇਹ ਦੇ ਧਰ ਕੇ ਮੈਂ ਇਹਦੇ ਤੇ ਸਿੱਟ ਕੇ ਹੱਥ ਨੇ ਜੇ ਮੈਂ ਘਰੇ ਆ ਜਾਂਦਾ ਟਾਈਮ ਨਾਲ ਗਰਗਰਾ ਜਾ ਹੋ ਕੇ। ਤੇ ਇਹ ਤਾਂ ਬੜੀ ਵਧੀਆ ਚੀਜ਼ ਆ ਜੀ। ਤੇ ਹੁਣ ਇਹ ਮੈਂ ਤੁਹਾਨੂੰ ਦੱਸਾਂ ਜੀ, ਤੁਸੀਂ ਵੀ ਲੈਣੀ ਆ?
ਲੈਣੀ ਤਾਂ ਪੈਣੀ ਹੈ ਜੇ ਤੂੰ ਸਲਾਹ ਦੇਂਗਾ ਵਧੀਆ ਚੰਗੀ। ਜਾਣਾ ਕਿੱਥੇ ਪਊਗਾ ਮੈਨੂੰ?
ਤੁਹਾਨੂੰ ਜਾਣਾ ਪਊਗਾ ਜੀ ਗੁਰਟੋਏ ਤੇ। ਜਮਾ ਤੁਹਾਡੇ ਵਰਗੀ ਹੂਬਹੂ ਸ਼ਕਲ, ਤੁਹਾਡੇ ਵਰਗਾ ਬੰਦਾ, ਤੁਹਾਡੇ ਵਾਲਾ ਰੰਗ ਰੂਪ, ਨਾਮ ਆ ਬਾਈ ਦਾ ਕਬਰ, ਤੇ ਗੁਰਟੋਏ ਚਾਰ ਖੰਭਾ ਰੋਡ ਤੇ ਲੁਧਿਆਣੇ ਬਾਈ ਦਾ।
ਬਈ ਮੈਂ ਗੂਗਲ ਤੇ ਉਹਨੂੰ ਚੈੱਕ ਕੀਤਾ, ਫੇਸਬੁੱਕ, ਇੰਸਟਾ, 100 ਤੋਂ ਫਰੋਡ ਵੇਜ ਬਣੇ ਆ ਔਰ ਰੁਪਈਆ ਲੈ ਲੈ ਕੇ ਠੱਗੀ ਜਾਂਦੇ ਲੋਕਾਂ ਨੂੰ, ਸਮਾਨ ਨਹੀਂ ਭੇਜਦੇ ਘਰੇ।
ਨਕਲੀ ਪੇਜ।
ਹਾਂ, 100 ਤੋਂ ਉੱਪਰ ਪੇ ਬਣ ਜੂਗੇ ਇਹਦੇ ਵਰਗੀਆਂ ਗੱਡੀਆਂ ਤੇ ਮੈਂ 7-7 ਹਜ਼ਾਰ ਰੁਪਈਆ ਪਵਾ ਚੁੱਕਾ ਆ, ਪੈ ਮਾਲ ਨਹੀਂ ਆਂਦਾ।
ਓਹੋ ਜੀ, ਫਿਰ ਤੁਸੀਂ ਅਸਲੀ ਵਾਲੇ ਕੋਲੇ ਪਹੁੰਚੇ ਨਹੀਂ ਜੀ।
ਅੱਛਾ,
ਅਸਲੀ ਵਾਲੇ ਕੋਲੋਂ ਤਾਂ ਮੈਂ ਆਹ ਚੀਜ਼ ਲਿਆਂਦੀ, ਹਾਲੇ ਲੈਮੀਨੇਸ਼ਨ ਵੀ ਜਮਾ ਨਵੀਂ ਆ। ਦੇਖੋ, ਇਹ ਅਸਲੀ ਵਾਲੇ ਕਵਰ ਵੀਰੇ ਤੋਂ ਲਿਆਂਦੀ ਹੈ ਜੀ।
ਗੱਡੀ ਤਾਂ ਸੋਹਣੀ ਬਾਈ ਲੱਗਦੀ ਵੀ ਐ। ਸ਼ਾਪਿੰਗ ਕਰਨੀ ਹੈ ਤੇ ਕਿੱਦਾਂ ਕਰਾਂਗਾ? ਮੈਂ ਤਾਂ ਬਾਈ ਖਾਸ ਉੱਥੋਂ ਆਇਆ ਪਠਾਨਕੋਟ ਤੋਂ।
ਮੈਂ ਵੇਖੋ ਜੀ, ਵੇਖੋ ਜੀ, ਆਪਣਾ ਕੰਮ ਪੂਰਾ ਮਤਲਬ ਤਸੱਲੀ ਵਾਲਾ। ਮੈਂ ਤੁਹਾਨੂੰ ਇੱਥੇ ਨੰਬਰ ਦੇ ਦਿੰਦਾ ਜੀ, ਇੱਥੇ ਤੁਹਾਡੇ ਇੰਸਟਾਗ੍ਰਾਮ।
ਉਹ ਬਾਈ ਫੋਨ ਨਹੀਂ ਚੱਕਦੇ, ਉਹ 10,000 ਕਾਲ ਦਾ ਦਾਵਾ ਮਾਰਦੇ ਨੇ, ਫੋਨ ਕੋਈ ਨਹੀਂ ਚੱਕਦੇ।
ਓਹੋ ਜੀ, ਓਹੋ ਜੀ, ਫਿਰ ਹੁਣ ਹੱਲ ਕੀ ਕਰਕੇ?
ਮੈਨੂੰ ਇੱਕ ਸੁਨੇਹਾ ਆਇਆ ਸੀ, ਹੋਰ ਕੁੜੀ ਦਾ ਮੈਸੇਜ ਆਇਆ ਸੀ ਟੈਕਸਟ ਵਾਲਾ, ਕਹਿੰਦੀ thegurtoy.in ਤੇ ਜਾ ਕੇ ਸ਼ਾਪਿੰਗ ਕਰੋ।
ਹਾਂ, ਅੱਛਾ ਜੀ, ਹਾਂਜੀ, ਅੱਛਾ।
ਮੈਂ ਟੱਚ ਕੀਤਾ ਬਾਈ, ਇੱਥੇ ਦਾ ਕਿਆ ਰੇਟ, ਕਿਆ ਮਸਾਲਾ, ਸਾਰਾ ਕੁਝ, ਫੋਨ ਨਹੀਂ ਚੱਕਦੇ। ਟ੍ਰੈਂਡ ਹੀ ਬਦਲ ਗਿਆ।
ਮਤਲਬ ਹੁਣ website ਤੇ ਕਰਤਾ ਜੀ ਕੰਮ।
YouTube ਵੈਬਸਾਈਟ ਤੇ ਕਰਤਾ, ਅਗਲਾ ਟੱਚ ਮਾਰੇ ਤੇ ਸ਼ਾਪਿੰਗ ਕਰੇ। ਮੈਂ ਤਾਂ ਬਸ ਪੁੱਛਣਾ ਹੀ ਸੀਗਾ ਵੀ ਇਹ ਵੀ ਸਹੀ ਹੈ ਕਿ ਗਲਤ ਹੈਗੀ ਹੈ, ਬਟ ਮੈਂ ਫਿਰ ਵੀ ਨੀਚੇ ਚੈੱਕ ਕੀਤਾ, green tick, blue tick, yellow tick, red, ਸਾਰੇ ਟਿਕ ਦਿੱਤੇ ਕੰਪਨੀ ਇਹਨਾਂ ਨੂੰ।
ਅੱਛਾ ਜੀ,
ਹਾਂ, ਗੂਗਲ ਤੇ ਸਰਚ ਵੀ ਮਾਰੋ ਤੇ ਸ਼ਾਪਿੰਗ ਵੀ ਤੇ ਕਰਦਾ। ਮੈਂ ਤਾਂ ਬਾਈ ਤੇਰਾ ਜੇ ਤੂੰ ਲੈ ਕੇ ਆਇਆ, ਮੈਨੂੰ ਤਸੱਲੀ ਹੋ ਗਈ ਹੈ।
ਸ਼ਾਪਿੰਗ ਵੀ ਕਰੋ।
ਹੁਣ ਮੈਂ ਸ਼ਾਪਿੰਗ ਕਰਨੀ ਹੈ thegurtoy.in ਤੇ ਜਾ ਕੇ।
ਹੁਣ ਤੁਸੀਂ ਵੈਬਸਾਈਟ ਤੇ ਜਾ ਕੇ, ਮੈਂ ਤਾਂ ਐਵੇਂ ਤੁਹਾਨੂੰ ਕਹਾਂ ਜੀ, ਮੈਂ ਤਾਂ ਜਾ ਕੇ ਲੈ ਕੇ ਆਇਆ। ਮੈਂ ਤਾਂ ਉੱਥੇ ਗਿਆ, ਬਾਈ ਨੂੰ ਮਿਲਿਆ, ਸਕੂਟਰੀ ਲਈ ਇਹ ਚੌੜੇ ਟਾਇਰਾਂ ਵਾਲੀ, ਆਪਦੀ ਘਰ ਵਾਲੀ ਨੂੰ ਭਗਤਨੀ ਨੂੰ ਭਾਇਆ ਨਾਲ, ਤੇ ਆਪਾਂ ਤਾਂ ਬਾਈ ਚੱਕਤੀ ਫਿਰ ਬਹਿਣੀ ਵਾਲ ਨੂੰ।
ਬਾਈ ਤੇਲ ਚੋ ਕੇ ਜਾਈ ਘਰੇ।
ਜ਼ਰੂਰ ਬਾਈ, ਮੈਂ ਕਿਹਾ ਮੈਂ ਫੋਨ ਕਰ ਰੱਖਿਆ, ਮੈਂ ਤਾਂ ਬਹਿਣੀ ਵਾਲ, ਮੈਂ ਕਿਹਾ ਤੂੰ ਤਿਆਰੀ ਰੱਖੋ, ਮੈਂ ਗੱਡੀ ਲੈ ਕੇ ਆਉਣਾ।
ਬਾ ਤੂੰ ਖਿੱਚਦੇ ਤਿਆਰੀ ਇਹਦਾ, ਹੁਣ ਤੂੰ ਜਾ ਆਪਣੇ ਪੇਕੇ, ਸੋ ਉਸ ਪੇਕੇ ਸੋ ਜਾ ਤੂੰ ਆਪਣੇ, ਜਾ ਤੂੰ ਸਹੁਰੇ, ਤੇ ਮੈਂ ਵੀ ਆਪਣੀ ਲੁਗਾਈ ਲਿਆਵਾਂ ਤੇ ਫਿਰ ਮੈਂ ਵੀ ਲੈ ਕੇ ਆਵਾਂ ਇੱਕ ਗੱਡੀ ਆ ਵਾਲੀ ਫਿਰ।
ਹੁਣ ਮੈਨੂੰ ਸਹੁਰੇ ਜੀ, ਸਹੁਰੇ ਸਹੁਰੇ ਪੇਕੇ ਤੋਂ ਉਲਟ ਕਰਤਾ ਕੰਮ। ਤੁਸੀਂ ਗੱਡੀ ਲਿਆਓ ਜੀ, ਮੈਂ ਤੁਹਾਨੂੰ ਦੱਸਾਂ ਗੱਲ, ਜਿਵੇਂ ਮਰਜ਼ੀ ਕੰਮ ਲਈ ਚਲੋ। ਹੋਰ ਤਾਂ ਹੋਰ ਜੀ, ਮੈਂ ਤਾਂ ਜਵਾਰ, ਹੁਣ ਸਾਡੀ ਜਵਾਰ ਵਧੀ ਬਾਹਲੀ ਪਈ ਆ, ਆ ਛੱਤ ਤੋਂ ਵੀ ਉੱਚੀ ਦੀਵਾਰ ਹੋਈ ਪਈ ਆ, ਮੈਂ ਤਾਂ ਇੱਥੇ ਜਵਾਰ ਲੱਦ ਲਿਆਉਣਾ ਜੀ।
ਨਹੀਂ, ਇੱਕ ਮੈਂ ਤਾਂ ਝੋਟੇ ਵਰਗਾ, ਦੂਜਾ ਗੱਡੀ ਵੀ ਝੋਟਿਆਂ ਵਰਗੀ, ਇਹ ਮੇਰਾ ਲੋਡ ਚੱਕ ਲੂ।
ਤੁਸੀਂ ਆਓ, ਬੈਠੋ ਮਗਰ ਬੈਠੋ ਜੀ, ਤੁਸੀਂ ਮਗਰ ਬੈਠੋ। ਗੱਲ ਕੀ ਕਰਦੇ ਹੋ ਜੀ?
ਆਪਾਂ ਚੈੱਕ ਕਰ ਹੀ ਲੈਂਦੇ ਆ, ਐਵੇਂ ਗੁਰ ਟੋਏ ਵਾਲੇ ਰੋਲਾ ਪਾਉਂਦੇ ਰਹਿੰਦੇ ਨੇ ਜ਼ਿਆਦਾ।
ਆ ਜਾ ਆ ਜਾ ਆ ਜਾ ਆ ਜਾ। ਹੋਰ ਹੋਰ ਆ ਸਸਪੈਂਸ਼ਨ ਦੇਖੋ ਜੀ ਇਹਦਾ ਕਿੱਡਾ ਤਕੜਾ। ਆ ਦੇਖੋ ਛਾ ਜੰਪ ਦੇਖੋ ਮਾਰਦੀ।
ਕਿੱਦਾਂ ਤਕੜਾ, ਐਦਾਂ ਨਹੀਂ ਹੁੰਦੀਆਂ ਜੰਪਾਂ, ਇਹ ਐਦਾਂ ਐਦਾਂ ਐਦਾਂ।
ਐਦਾਂ ਆ ਦੇਖੋ, ਆ ਲੈ ਆ ਲੈ, ਜਿਵੇਂ ਮਰਜੀ
ਆਏ ਹਾਏ ਆਏ ਹਾਏ ਆਏ ਹਾਏ, ਬਾਈ ਇਹਦਾ ਫਰੀ ਦੇ ਝੂਟੇ ਵੀ ਦਵਾਏਗਾ ਤੂੰ। ਐਦਾਂ ਕਰ, ਇੱਕ ਪਿੰਡ ਦਾ ਗੇੜਾ ਹੀ ਮਰਵਾ ਤੂੰ ਭੈਣੇ, ਬਹਿ ਚਾਹ ਪੀ, ਜਦ ਨੂੰ ਅਸੀਂ ਤੱਤੀ ਤੱਤੀ ਰਾਹ ਦੇ ਆ ਜਾਂਦੇ ਪਏ ਆ।
ਬਾਈ। ਚੱਲ ਚੱਲ, ਹਾਂ ਅਸੀਂ ਆ ਕੇ ਰਮਣੇ ਗੇੜਾ ਮਾਰ ਕੇ ਆ ਕੇ ਮੈਂ ਬਾਈ ਨੂੰ ਕਿੱਦੋਂ ਕਿਹੜਾ ਪਸੰਦ ਕਰਾ ਲਿਆ ਵਾ। ਸਕੂਟਰੀ ਆਪਾਂ ਗੁਰਟੋ ਵਾਲਿਆਂ ਤੋਂ ਬਾਈ ਨੂੰ ਦਬਾ ਕੇ ਲੈ ਕੇ ਜਾਣੀ ਆ। ਇਹ ਦੇਖ ਬਾਈ ਆਉਂਦਾ ਨਾ ਨਜ਼ਾਰਾ, ਨਾਲੇ ਨਾਲੇ ਬਾਈ ਪਿਕਅਪ ਦੇਖ, ਆ ਛਾਲ ਮਾਰਦੀ ਆ।
ਬਿਲਕੁਲ ਬਿਲਕੁਲ, ਉਹ ਤੇਰੀ ਤਾਂ ਕੀ ਬਾਤ ਹੈ, ਲੈ ਤਸੱਲੀ ਕਰਾਤੀ ਇਹਦਾ।
ਹੈ ਹੈ ਨਾ ਚੀਜ਼ ਇੱਕ ਮਹਾ ਹੈ ਨਾ ਨਜ਼ਾਰੇਦਾਰ ਚੀਜ਼ ਬਾਈ।
ਇਹਦਾ ਹੋਂਡਾ ਐਨਫੀਲਡ ਵਰਗੀਆਂ ਕੰਪਨੀਆਂ ਪਿੱਛੇ ਕਰ ਦੂਗਾ ਤਾਂ।
ਬਾਈ ਮੈਨੂੰ ਨਾ ਇੱਕ ਗੱਲ ਦੱਸ ਦੇ, ਹਾਇਆਬੂਸਾ ਦਾ ਟਾਇਰ ਕਿੰਨਾ ਚੌੜਾ ਹੁੰਦਾ ਬਾਈ? ਇੰਨਾ ਕੁ ਚੌੜਾ ਹੁੰਦਾ। ਇਹਦਾ ਟਾਇਰ ਦੇਖ ਕਿੱਡਾ ਚੌੜਾ, ਦੇਖ ਪੂਆ।
ਬਿਲਕੁਲ ਸਹੀ ਗੱਲ ਹੈ। ਓਏ ਹੋਏ ਹੋਏ, ਨਜ਼ਾਰੇ ਹੀ ਬੰਦ ਤਾਂ ਨੇ ਹੈ।
ਮਹਾ ਬਾਈ ਹਾਰਲੇ ਦਾ ਨਹੀਂ ਐਡਾ ਚੌੜਾ ਟਾਇਰ ਹੈਗਾ ਬਾਈ।
ਮਰ ਰੁਪਈਏ ਜੇ ਪੂਰੇ ਲੈਂਦੇ ਤੇ ਮੈਂ ਚੀਜ਼ ਤਸੱਲੀ ਲਈ ਦਿੰਦੇ ਨੇ ਹੈ। ਕੀ ਬਾਤ ਹੈ।
ਰੁਪਈਏ ਬਾਈ ਜ਼ਰੂਰ। ਬਾਕੀ ਬਾਈ ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦਿੰਦਾ। ਹੁਣ ਬਾਈ ਤੁਸੀਂ ਉਰੇ ਆਓ, ਮੇਰੀ ਗੱਲ ਸੁਣ। ਆ ਗੱਡੀਆਂ ਖੜੀਆਂ ਬਈ, ਆ ਸਾਡੇ ਸ਼ੋਰ ਨੂੰ ਪਸੰਦ ਆ ਗਈ ਲੈਂਬਰਗਿਨੀ। ਸਿਆਣਾ ਕਿ ਕਿਹੜੀ ਆ? ਕਿਹੜੀ ਆ ਪੁੱਤ ਆਹ ਗੱਡੀ ਕਿਹੜੀ ਆ?
ਡੈਡੀ, ਆ ਲੈਂਬਰਗਿਨੀ ਸਿਆਣ।
ਇਹ ਲੈਂਬਰਗਿਨੀ ਸਿਆਣਾ ਇਹ?
ਹਾਂ।
ਇਹ ਸਾਡੇ ਬੰਦੇ ਨੂੰ ਪਸੰਦ ਆ ਗਈ।
ਕੀ ਬਾਤ ਗੱਡੀ ਦਾ।
ਹੁਣ ਇਹਦਾ ਰੇਟ ਜਾਇਜ਼, ਮਤਲਬ ਆਪਾਂ ਨੂੰ ਦਾਅਵਾ ਕਰਦੇ ਆ ਕਿ ਗੁਰਟੋਏ ਵਾਲੇ ਵੀ ਸਾਡੇ ਤੋਂ ਸਸਤੀ ਕੁਦਰਤੀ ਦਾ ਤਾਂ ਹੋਲਸੇਲ ਤੇ ਰੇਟ ਸਾਡੇ ਕੀ ਰੇਟ 'ਚ ਮਿਲ ਜੂ ਜੀ ਇਹ?
ਬਾਈ ਜੀ, ਵੈਬਸਾਈਟ ਬਣੀ ਹੋਈ ਹੈ thegurtoy.in, ਉੱਥੇ ਦੀ ਸਰਚ ਮਾਰਨਾ ਹੈ ਤੇ ਉੱਥੇ ਦੀ ਸ਼ਾਪਿੰਗ ਕਰ ਸਕਦੇ ਹੋ।
ਠੀਕ ਹੈ ਜੀ।
ਜੇ ਬਹੁਤ ਦੂਰੋਂ ਤੁਸੀਂ ਆਣਾ ਹੈਗਾ ਤੇ ਸਾਡੀ ਵੈਬਸਾਈਟ ਤੇ ਜਾ ਕੇ ਸ਼ਾਪਿੰਗ ਕਰ ਸਕਦੇ ਹੋ।
ਹਾਂਜੀ ਹਾਂਜੀ, ਠੀਕ ਹੈ ਜੀ।
ਨੰਬਰ ਹੈਗਾ 8300000086। ਚੱਕ ਨਹੀਂ ਹੁੰਦਾ ਬਾਈ ਜੀ। ਮੈਂ ਫਿਰ ਵੀ ਬੇਨਤੀ ਕਰਨਾ ਚਾਹੂੰਗਾ ਪਰਿਵਾਰਾਂ ਨੂੰ, ਔਨਰੇਬਲ ਜਿੰਨੀ ਸਟੇਟ ਮੇਰੀ ਹੈਗੀ ਪੰਜਾਬ ਦੀ, ਹਿਮਾਚਲ, ਹਰਿਆਣਾ, ਕਸ਼ਮੀਰ, ਸਾਰੇ ਹੀ ਆਪਣੇ ਨੇ।
ਠੀਕ ਹੈ ਜੀ। ਹਾਂਜੀ।
ਬਲੇਸਿੰਗ ਦੇਣ ਲਈ ਤਿਆਰ ਹੋ ਜਾਓ। ਬਾਈ ਜੀ ਦਾ ਪੇਜ ਫੋਲੋ ਕਰ ਲੈਣਾ ਹੈ, ਪਲੱਸ ਬ੍ਰਾਂਡ ਗੁਰਟੋਏ ਦਾ ਪੇਜ ਫੋਲੋ ਕਰ ਲੈਣਾ। ਨਿੱਤ ਨਵੀਆਂ ਤੁਹਾਨੂੰ ਖੇਡਾਂ ਜੋ ਬੱਚੇ ਦੇ ਪਸੰਦ ਆਉਂਦੀਆਂ ਨਾ, ਮਾਪੇ ਕਹਿੰਦੇ ਯਾਰ ਅਸੀਂ ਲੈਣੀ ਹੈ, ਮੈਂ ਗਰੰਟੀ ਚੱਕੂੰਗਾ 2000 ਚ ਆਏ ਨੇ 6-6000 10-10 ਹਜ਼ਾਰ ਰੁਪਏ ਦਾ ਫਰਕ ਕੱਢ ਦੂੰਗਾ ਬਾਈ ਜੀ।
ਹਾਂਜੀ। ਹੂੰ
ਜੇ ਤੁਸੀਂ ਸ਼ਾਪਿੰਗ ਵੀ ਕਰਨੀ ਹੈ ਤੇ ਵੈਬਸਾਈਟ ਤੇ ਸਾਡੇ ਜਾ ਕੇ ਸ਼ਾਪਿੰਗ ਕਰੋ, ਈਜ਼ੀ ਕਲਿੱਕ ਹੈਗਾ, ਨਾ ਰੁਪਈਏ 100 ਨਾ 500 ਕੁਛ ਨਾ ਪਾਓ, ਸਿਰਫ ਸ਼ਾਪਿੰਗ ਕਰਨੀ, ਵੈਬਸਾਈਟ ਤੇ ਕਲਿੱਕ ਮਾਰਨਾ, ਸਾਡਾ ਸਟਾਫ ਤੁਹਾਨੂੰ ਕਾਲ ਕਰੇਗਾ, ਤੁਹਾਨੂੰ ਆਈਟਮ ਜਿਹੜੀ ਜੱਚ ਗਈ ਉਹ ਅਸੀਂ ਤੁਹਾਨੂੰ ਦਿਖਾਵਾਂਗੇ ਵੀਡੀਓ ਕਾਲ ਕਰਕੇ।
ਹੂੰ ਹੂੰ ਹੂੰ
ਫਿਰ COD available ਹੈ ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਅਸੀਂ ਅਵੇਲੇਬਲ ਕਰਤਾ ਹੈ।
ਹੂੰ ਹੂੰ
ਅਸੀਂ Amazon ਦੇ ਪਾਰਟਨਰ ਬਣੇ ਹੋਏ ਹਾਂ, ਡੇਲੀ 50 ਪਾਰਸਲ ਸਾਡੇ ਜਾਂਦੇ ਨੇ।
ਹੂੰ ਠੀਕ ਹੈ ਜੀ।
ਕੋਈ ਵੀ ਪ੍ਰੋਡਕਟ ਜੋ ਅਸੀਂ ਪ੍ਰਾਈਸ ਦੇ ਦਿੱਤਾ ਤੁਹਾਨੂੰ, ਉਹ ਰੇਟਾਂ ਤੁਹਾਡੇ ਘਰੇ ਪਹੁੰਚਦਾ ਸਮਾਨ ਆ ਜਾਊਗਾ।
ਪਹੁੰਚ ਘਰੇ ਤੁਸੀਂ ਬਸ ਕੋਰੀਅਰ ਵਾਲਾ ਤੁਹਾਡੇ ਦੋਸਤੋ ਘਰੇ ਆਉਣਾ, ਤੁਸੀਂ ਪੈਸੇ ਦੇਣੇ ਆ, ਆਪਦਾ ਡੱਬਾ ਖੋਲ ਕੇ ਚੀਜ਼ ਆਪਦੀ ਚੈੱਕ ਕਰ ਲੈਣੀ ਆ। ਬਾਕੀ ਦੋਸਤੋ ਹਾਸੀ ਮਖੌਲ ਦਾ ਹਾਸੀ ਮਖੌਲ ਰਹਿ ਗਿਆ, ਕਿਉਂਕਿ ਕਹਿੰਦੇ ਹੁੰਦੇ ਨਾ ਕਬਰ ਬਈ ਵੀ ਬਚਪਨ ਵਰਗੀ ਮੌਜ ਨਹੀਂ ਲੱਭਣੀ ਜ਼ਿੰਦਗੀ ਸਾਰੀ ਚੋਂ, ਹਨਾ?
ਬਾਈ ਜੀ, ਜਿਸ ਤੁਸੀਂ ਖੜੇ ਹੋ ਨਾ, ਗੁਰੂ ਟੋਏ ਦਾ ਸਾਡਾ ਪੰਚ ਲਾਈਨ ਬ੍ਰਾਂਡ ਦੀ ਬਣੀ ਹੈ, ਗੁਰੂ ਟੋਏ ਜੋ ਆਪਣਾ ਬਚਪਨ ਯਾਦ ਦਿਲਾਏ।
ਤੇ ਹਾਂ ਹਾਂਜੀ।
ਇਹ ਇੰਡੀਆ ਦਾ ਇਕਲੌਤਾ ਪਹਿਲਾ ਬਾਈਕ ਹੈ ਜਿਹੜਾ ਅਸੀਂ 5 ਸਾਲਾਂ ਤੋਂ ਵੇਚਦੇ ਆ ਰਹੇ ਹਾਂ।
ਹੂੰ ਹੂੰ
ਕੰਪਨੀ ਨੇ ਪਹਿਲੇ ਦਿਨ ਕਿਹਾ, ਕਹਿੰਦਾ ਯਾਰ ਤੂੰ ਖੂਹ 'ਚ ਸੁੱਟਦਾ ਮਾਲ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ, ਕਾਲੇ ਚੋਰ ਨੂੰ ਵੇਚਦਾ। ਤੂੰ ਕੀ ਲੈਣਾ? ਅੰਬ ਲੈਣਾ? ਰੁਪਈਏ 100 ਦਾ ਨੋਟ ਰੱਖ ਕੇ ਅੱਜ ਵੀ ਮੈਂ ਇੰਡੀਆ ਲੈਵਲ ਤੇ ਬਾਈਕ ਵੇਚਦਾ ਪਿਆ, ਜਿਹਦੀ ਕੀਮਤ ਪਹਿਲੇ ਵੀ 3500 ਰੁਪਏ ਸੀਗਾ, ਅੱਜ ਵੀ 3500, ਮੀਨਸ 3500 ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਮਾਲ ਅਵੇਲੇਬਲ ਹੈਗਾ।
ਕਿਤੇ ਮਰਜ਼ੀ ਜਾਏ ਬੰਗਲੌਰ ਚ ਮੰਗਾ ਲੈਣ।
ਭਾਜੀ, ਜਿੱਥੇ ਤੁਹਾਡਾ ਮਨ ਆ, ਨਾਰਥ ਈਸਟ ਵਿੱਚ ਅਸੀਂ ਧਾਵਾ ਬੋਲਿਆ ਹੋਇਆ ਜੇ।
ਅੱਛਾ ਬਈ।
ਜਿੱਥੇ ਵੈਸਟ ਬੰਗਾਲ ਧਾਵਾ ਬੋਲਤਾ, ਯੂਪੀ, ਨੋਇਡਾ, ਪੰਜਾਬ, ਦਿੱਲੀ, ਐਨਸੀਆਰ ਵਰਗੀ ਸਿਟੀ ਜਿੱਥੇ ਸਾਡਾ ਮਾਲ ਬਣ ਬਣ ਕੇ ਆਂਦਾ ਪਿਆ ਹੈ, ਉੱਥੋਂ ਦੇ ਕੰਜ਼ਿਊਮਰ ਸਾਨੂੰ ਫੋਨ ਕਰਦੇ ਨੇ, ਬਾਈ ਆਪਣੇ ਤੁਹਾਡੇ ਨਾਲ ਫੋਟੋ ਕਰਾਣੀ, ਵੀਡੀਓ ਬਣਾਣੀ ਹੈ, ਤੁਸੀਂ ਤਾਂ ਬਈ ਪਿਆਰ ਬਹੁਤ ਦਿੰਦੇ ਹੋ, ਬਲੇਸਿੰਗ ਦਿੰਦੇ ਹੋ।
ਸਾਰੇ ਬਈ ਗੁਰਟੋਏ ਗੁਰਟੋਏ ਹੋਈ ਵੀ ਹਨਾ। ਹਾਂਜੀ ਹਾਂਜੀ ਹਾਂਜੀ।
ਸਾਡਾ ਇੱਕ ਫਾਇਦਾ ਵੀ ਹੈਗਾ ਜੇ, ਉਮਰ ਛੋਟੀਆਂ ਨੇ ਤੇ ਸ਼ੁਕਰਾਨਾ ਅਸੀਂ ਬਾਬਾ ਦੀਪ ਸਿੰਘ ਦਾ ਕਰੀਦਾ ਹੈ, ਤੇ ਜਿਹੜਾ ਵੀ ਸਾਡੀ ਗੱਡੀ ਬਹਿੰਦਾ, ਬੱਚਾ ਕਰੋੜੋਪਤੀ ਬਣ ਜਾਂਦਾ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਬਲ ਅਸੀਂ ਲੱਖ ਰੁਪਏ ਫਿਰ ਵੀ ਨਾਲ ਲੈਂਦੇ ਆ। ਸਾਡਾ ਮੋਟਿਵ ਹੈਗਾ, ਅਸੀਂ ਵਪਾਰੀ ਬੰਦੇ ਹੈਗੇ ਆ, ਬਣੀਏ ਪੁੱਤ ਹੈਗੇ ਸਮਝ ਲਓ ਹੈਗੇ ਆ, ਤੇ ਅਸੀਂ ਨਾਲ ਰੁਪਈਆ ਫਾਲਤੂ ਜੋੜਦੇ ਵੀ ਹੈਗੇ ਆ, ਤਾਂ ਕਿ ਅੱਗੇ ਹੋਰ ਜਿਹੜੇ ਖਰਚੇ ਹੋਣੇ ਨੇ, ਅਸੀਂ ਪਰਿਵਾਰ ਆਪਣਾ ਕਬੀਲਦਾਰੀ ਚਲਾਣੀ ਬਾਈ ਜੀ।
ਹਾਂਜੀ।
ਜਿਵੇਂ ਤੁਸੀਂ ਆਪਣੇ ਪਰਿਵਾਰ ਨਾਲ ਆਏ ਹੋ, ਰੋਟੀ ਸਾਰਿਆਂ ਨੇ ਖਾਣੀ ਹੈ।
ਹਾਂਜੀ, ਇਹ ਤਾਂ ਹੈ ਜੀ। ਰੋਟੀ ਰੋਟੀ ਸਾਰਿਆਂ ਨੇ ਖਾਣੀ ਹੈ ਜੀ। ਅੱਜ ਅਸੀਂ ਵੀ ਗੱਲਾਂ ਕਰਦੇ ਆਉਂਦੇ ਸੀ, ਆਉਂਦੇ ਹੋਏ ਕਾਰ 'ਚ ਵੀ ਯਾਰ ਕਿਰਤ ਹਨਾ, ਵੀ ਜਿਹੜਾ ਬੰਦਾ ਕਿਰਤ ਕਰ ਰਿਹਾ ਨਾ, ਦਿਲੋਂ ਕਿਰਤ ਕਰ ਰਿਹਾ, ਉਹਨੂੰ ਕਿਰਤ ਪਤਾ ਨਹੀਂ ਕਿੱਥੋਂ ਤੋਂ ਕਿੱਥੋਂ ਲੈ ਜਾਂਦੀ ਹੈ, ਕਿੱਥੇ ਲੈ ਜਾਂਦੀ ਆ।
ਹਾਂ,
ਤੇ ਸੁੱਖ ਨਾਲ ਆਪਣੇ ਤਾਂ ਚੈਨਲ ਦਾ ਨਾਂ ਵੀ ਕਿਰਤ ਕਰੋ ਆ ਜੀ ਹਨਾ।
ਕੀ ਬਾਤ ਹੈ, ਮਿਸਾਲ ਮਿਸਾਲ ਉਹਦੀ।
ਤੇ ਬਾਕੀ ਦੋਸਤੋ,
ਬਾਕੀ ਬਾਈ ਜੀ, ਕੋਈ ਮੇਰਾ ਕੋਈ ਪੇਜ ਦੇਖ ਲਵੇ ਤੇ ਵਧੀਆ ਗੱਲ, ਤੁਹਾਡਾ ਢਿੱਡ ਦੇਖ ਕੇ ਮੇਰੇ ਢਿੱਡ ਐ ਕਿਰਤ ਨਾ ਕਰ ਦੇਣਾ ਬਾਈ, ਇਹ ਤਾਂ ਖਾਂਦਾ ਹੀ ਬਹੁਤ ਹੋਊਗਾ। ਇਹ ਸਾਨੂੰ ਪੈਦਾਇਸ਼ ਹੀ ਕਹਿੰਦੇ ਨਾ, ਉਹ ਸਾਨੂੰ ਆਟਾ ਹੀ ਫਾਲਤੂ ਮਿਲਿਆ ਹੋਇਆ ਲੱਗਾ ਹੋਇਆ ਹੈ, ਜਿਹੜੀ ਮਾਵਾਂ ਦਾ ਫੁਲਕਾ ਬਣਾਇਆ ਪਤਲਾ ਵੀ ਸਾਨੂੰ ਲੱਗ ਜਾਂਦਾ ਹੈ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਚਲੋ ਜੀ, ਇਹ ਤਾਂ ਆਪਣਾ ਹੋ ਗਿਆ ਜੀ ਬਾਈਕ। ਇਹ ਨਾ ਦੋਸਤੋ, ਚਲੋ ਨਾਲੇ ਮੈਂ ਤੁਹਾਨੂੰ ਹੋਰ ਖੇਡਾਂ ਦਿਖਾਉਣਾ ਸਾਰੀਆਂ, ਤੇ ਨਾਲੇ ਤੁਹਾਨੂੰ ਗੱਲ ਦੱਸਦਾ।
ਅਸੀਂ ਤੁਹਾਨੂੰ 4, 5, 10 ਚੀਜ਼ਾਂ ਦਿਖਾਵਾਂਗੇ ਜਿਹੜੀਆਂ ਤੁਹਾਡੇ ਮਤਲਬ ਦੀਆਂ ਹੈਗੀਆਂ ਨੇ, ਔਰ ਮੈਂ ਤੁਹਾਨੂੰ ਕੁਝ ਪੁੱਛੂੰਗਾ ਕੁਐਸਚਨ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਪਹਿਲੇ 5 ਬੰਦੇ ਸਹੀ ਕਮੈਂਟ ਕਰਦੇ, ਨਾਮ ਉਹਨੂੰ ਪੰਜਾਬੀ 'ਚ ਹੀ ਲਿਖਣਾ ਹੈ।
ਹਾਂਜੀ।
ਨੈਟ ਤੋਂ ਲੱਭ ਲਿਓ, ਨਹੀਂ ਸਮਝ ਆਉਂਦੀ ਟਾਈਪਿੰਗ ਕਰ ਲਿਓ ਜਾਂ ਟਾਈਪਰਾਈਟਰ ਲੱਭ ਲਿਓ ਕੁਛ, ਜਾਂ ਉਹ ਚੀਜ਼ਾਂ ਨਾਮ ਦੱਸੇਗਾ ਉਹ, ਅਸੀਂ ਉਸ ਬੰਦੇ ਨੂੰ ਸਪੈਸ਼ਲ ਨਾਲ ਕੁਝ ਨਾ ਕੁਝ ਤੁਹਾਡਾ ਨਾਮ ਲੈ ਕੇ ਗਿਫਟ ਦੇਵਾਂਗੇ ਬਾਈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਆਪਣਾ ਨਾਮ ਲੈ ਕੇ।
ਆ ਜਾਓ ਦਿਖਾਈਏ।
ਚਲੋ ਜੀ, ਆ ਜਾਓ ਵੀ ਦੋਸਤੋ। ਤੇ ਬਾਈ ਨੇ ਤਾਂ ਅੱਜ ਸਾਡਾ ਵੀ ਬਚਪਨ ਯਾਦ ਕਰਾਤਾ ਜੀ ਹਨਾ। ਚਲੋ ਬਹੁਤ ਵਧੀਆ, ਇੱਕ ਵੀ ਆਪਦੇ ਬਚਪਨ ਦੁਬਾਰੇ ਵਾਪਸ ਤਾਂ ਆਉਂਦਾ ਨਹੀਂ।
ਇੰਡੀਆ ਦੀ ਪਹਿਲਾ ਕੁਐਸਚਨ ਹੈ ਬਾਈ ਜੀ, ਵੀਡੀਓ ਨੂੰ ਸੇਵ ਕਰ ਲਿਓ, ਵੀਡੀਓ ਨੂੰ ਰਿਵਾਈਂਡ ਬੈਕ ਮਾਰ ਕੇ ਦੇਖ ਲਿਓ, ਕਿਉਂਕਿ ਮੈਂ ਤੁਹਾਨੂੰ 15-20 ਕੁਐਸਚਨ ਪੁੱਛਣੇ ਨੇ।
ਹਾਂਜੀ।
ਜੇ ਕਹਿੰਦੇ ਮੈਂ ਕਾਪੀ ਲਾ ਲੈਣਾ, ਨਹੀਂ ਤਾਂ ਬਾਈ ਜੀ ਭੈਣੇ ਮੇਰੇ ਤੋਂ ਯਾਦ ਰੱਖੀ, 1 ਤੋਂ ਲੈ ਕੇ 20 ਤੱਕ ਅੰਕ ਵੱਧ ਵੀ ਪੁੱਛ ਸਕਦੇ ਜਾਂ ਘੱਟ ਤਾਂ ਹੋਣਗੇ ਨਹੀਂ ਮੇਰੇ ਕੁਐਸਚਨ।
ਹਾਂਜੀ ਹਾਂਜੀ।
ਤੇ 20 ਕੁਐਸਚਨਾਂ ਦੀ ਵਾਰੀ ਹੈ। ਜਿਹੜਾ ਲੌਂਗ ਵੀਡੀਓ ਨੂੰ YouTube, Facebook ਤੇ ਦੇਖਦਾ ਹੈ, ਲਾਈਕ ਕਰਕੇ ਸ਼ੇਅਰ ਕਰਦਾ ਹੈ। ਬਾਈ ਮੇਰਾ ਪੇਜ Instagram ਤੇ ਗੁਰੂ ਟੋਏ 7 ਅਕਸ਼ਰ ਹੈਗੇ ਨੇ, ਧਿਆਨ ਨਾਲ ਸੁਣ ਲਿਓ। 2600 ਤੋਂ ਉੱਪਰ ਪੋਸਟਾਂ ਪੈ ਗਈਆਂ। ਜਿਹੜਾ ਲਾਈਕ ਕਰੇਗਾ ਪਲੱਸ ਉਹਦੇ ਨੀਚੇ ਕਮੈਂਟ ਕਰੇਗਾ ਵੀ ਲਵ ਗੁੱਡ, ਬਾਈ ਜੀ ਨੂੰ ਟੈਗ ਕਰੇਗਾ, ਨਾਲ ਮੈਨੂੰ ਟੈਗ ਕਰੀਦਾ @ ਕਰਕੇ, ਨਾਲ ਹੈਸ਼ਟੈਗ ਕਰ ਦੇਣਾ ਗੁੱਡ ਟੋਏ।
ਐਟ the rate ਕਰਕੇ। ਹੂੰ ਹੂੰ
ਮੇਰੀ 2600 ਪੋਸਟਾਂ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਟੈਗ ਕਰਨਾ ਹੈ, ਪਲੱਸ ਨੀਚੇ 10 ਦੋਸਤਾਂ ਨੂੰ ਟੈਗ ਕਰਨਾ ਜਿਹਨੂੰ ਲੋੜ ਹੈਗੀ ਹੈ। ਮਤਲਬ ਐ ਨਹੀਂ ਕਿ ਵੀ ਮੈਂ ਆਪਣੇ ਜਵਾਕ ਨੂੰ ਟੈਗ ਕਰਤਾ ਜਾਂ ਕਿਸੇ ਮਾਮੇ ਦੇ ਮੁੰਡੇ ਨੂੰ ਟੈਗ ਕਰਤਾ।
ਹੂੰ।
ਫੋਰਨ ਕੰਟਰੀ 5 ਨੰਬਰ ਪਲੱਸ ਪੰਜਾਬ ਦੇ 5 ਨੰਬਰ।
ਹਾਂ ਵੀ ਜਿਨ੍ਹਾਂ ਦੇ ਹੂੰ
ਜੇ 2600 ਵਾਕਈ ਤੁਸੀਂ ਪੋਸਟ ਟੈਗ ਕਰ ਸਕਦੇ ਹੋ, ਪੂਰਾ ਚੈਲੰਜ ਹੈਗਾ ਜੇ। ਪੂਰਾ ਚੈਲੰਜ ਕੀ ਹੈ?
ਹੂੰ।
ਹਾਂਜੀ,
ਇੱਕ ਕੰਪਨੀ ਦੀ ਗੱਡੀ।
ਠੀਕ ਹੈ, ਉਹ ਵੀ ਰਾਲਸ ਰੋਇਸ।
ਬਾਈ ਜੀ, ਮੈਂ ਫਿਰ ਦੱਸ ਦਿੰਦਾ, ਇਹ ਮਹੀਨਾ ਚੱਲ ਰਿਹਾ ਸਤੰਬਰ ਦਾ।
ਹਾਂਜੀ ਹਾਂਜੀ ਹਾਂਜੀ।
ਕੱਢ ਲਓ ਬਾਈ ਜੀ ਗੱਡੀ।
ਲਓ ਜੀ, ਕੱਢ ਲਈ, ਖੜ ਦੋ।
ਬਾਈ ਜੀ ਨੇ ਵੈਸੇ ਆਨਸਰ ਪਹਿਲਾਂ ਦੇ ਦਿੱਤਾ ਜੇ, ਰੋਲਸ ਰਾਇਸ ਕਹਿ ਕੇ ਸੌਖਾ ਹੀ ਕਰਤਾ ਹੈ।
ਹਾਂ, ਹਾਂਜੀ ਹਾਂਜੀ, ਸੌਖਾ ਹੀ ਕਰਤਾ ਜੀ।
ਇੱਕ ਗੱਡੀ ਤੁਹਾਡੇ ਘਰੇ ਗਿਫਟ ਪਹੁੰਚਾਵਾਂਗੇ। ਲਾਈਵ ਅਸੀਂ ਹਰ ਮਹੀਨੇ ਹੁੰਦੇ ਆ 30 ਤਰੀਕ ਨੂੰ।
ਹਾਂਜੀ,
2600 ਪੋਸਟਾਂ ਇੰਸਟਾਗ੍ਰਾਮ ਦੀਆਂ, 2600 ਸਾਡੀ ਤੋਂ ਉੱਪਰ ਪੋਸਟ ਫੇਸਬੁੱਕ ਦੇ ਹੈਗੀਆਂ ਨੇ।
ਠੀਕ ਹੈ ਜੀ।
ਬਾਈ ਜੀ, ਸਮਝ ਆਉਂਦੀ ਸਾਰਾ ਪੰਜਾਬੀ ਪੂਰੀ ਕੋਲ ਜਮਾ ਕਰਕੇ ਤੁਸੀਂ ਇੱਕ ਵਾਰੀ ਤੁਸੀਂ ਸਮਝਾ ਦਿਓ ਮੇਰੇ ਕੇ ਤੇ।
ਜਮਾ ਮਖਾ ਜੀ, ਸਾਰੇ ਆਪਣੇ ਸਾਰੇ ਭਰਾ ਪੰਜਾਬੀ ਹੈ ਜੀ, ਆਪਣੇ ਨਾਲ ਦੇ ਹੀ ਆ।
ਨਹੀਂ, ਤੁਸੀਂ ਇੱਕ ਮੇਰੇ ਕੇ ਤੇ ਕਹਿ ਦਿਓ ਗਿਫਟ ਵੰਡਣਾ ਹੈ, ਮੈਂ ਦੇਣਾ ਹੈ ਤੁਹਾਡਾ ਨਾਮ ਲੈ ਕੇ ਇੱਕ ਦੇਣੇ।
ਹਾਂ, ਇਹ ਦੇਣਾ ਜੀ, ਇਹ ਆਪਣੇ ਚੈਨਲ ਤੋਂ ਜਿਹੜਾ ਵੀ ਮਤਲਬ ਹਨਾ ਬਾਈ ਦੇ ਜਾ ਕੇ ਪੇਜ ਤੇ ਮੰਨ ਕੇ ਚੱਲੋ, ਆ ਜਾ ਵੀ ਕੈਮਰਾਮੈਨ ਆਪਣਾ ਇੱਧਰ ਰਹਿ ਗਿਆ, ਉਹ ਆਪਾਂ ਪੁੱਠੇ ਪਾਸੇ ਚੱਲ ਪਏ ਸੀ।
ਹਾਂ, ਦੇਣਾ ਕਿਉਂ ਹੈ? ਆਪਾਂ ਦਿਖਾਉਣੀ ਗੱਡੀ, ਮੈਂ ਤਾਂ ਸਾਰੇ ਇਧਰ ਆ ਜਾਓ।
ਤੇ ਜਿਹੜਾ ਵੀ ਆਪਣੀ ਵੀਡੀਓ ਨੂੰ ਦੇਖ ਕੇ ਮੰਨ ਕੇ ਚੱਲੋ ਬਾਈ ਦੇ ਪੇਜ ਤੇ ਜਾ ਕੇ ਪੋਸਟਾਂ ਲਾਈਕ ਕਰੂ, ਜਿਵੇਂ ਤੁਹਾਨੂੰ ਬਾਈ ਨੇ ਕਿਹਾ, ਤੇ ਆਹ ਬਾਈ ਕਹਿੰਦਾ ਵੀ ਆਪਾਂ ਰੋਲਸ ਰਾਇਸ ਗਿਫਟ ਦੇ ਦੇਣੀ ਆ।
ਇੱਕ ਜਣੇ ਨੂੰ ਗਿਫਟ ਦੇਣਾ ਹੈ।
ਹਾਂ ਆ।
ਸਤੰਬਰ ਦਾ ਮਹੀਨਾ ਸਟਾਰਟ ਹੈ। ਫੇਸਬੁੱਕ, ਇੰਸਟਾਗ੍ਰਾਮ, YouTube ਤਿੰਨ ਹੀ ਪੇਜ ਮੇਰੇ ਚੱਲਦੇ ਪਏ ਨੇ।
ਹਾਂਜੀ,
ਮੇਰਾ ਓਰੀਜਨਲ ਪੇਜ ਜਿਹਦੇ ਚ 250K follower ਹੋਣਗੇ, 2600 ਪੋਸਟਾਂ ਪਈਆਂ ਹੋਈਆਂ ਨੇ। ਸਿੰਗਲ ਸਿੰਗਲ ਪੋਸਟ ਨੂੰ ਲਾਈਕ ਕਰਨਾ ਹੈ, ਪਲੱਸ ਉਹਨਾਂ ਨੇ ਕਮੈਂਟ ਮਾਰਨਾ "We love Gurtoy", hashtag use ਕਰਨੇ ਗੁਰਟੋਏ ਦੇ, ਪਲੱਸ ਸਟੋਰੀਆਂ ਪਾਣੀਆਂ ਨੇ ਔਰ 2600 ਜਿਹੜਾ ਪੋਸਟ ਲਾਈਕ ਕਰਨਾ, ਨੀਚੇ ਸਿੰਗਲ ਸਿੰਗਲ ਪੋਸਟ ਦੇ ਥੱਲੇ 10 ਦੋਸਤਾਂ ਨੂੰ ਟੈਗ ਕਰਦਾ ਹਰੇਕ ਪੋਸਟ ਥੱਲੇ।
ਠੀਕ ਹੈ ਜੀ। ਹੂੰ ਹੂੰ ਬਾਕੀ ਗਰੰਟੀ ਸ਼ੁਦਾ ਦੋਸਤੋ ਵੀ ਤੁਹਾਨੂੰ ਆ ਜਿਹੜਾ ਬੰਦਾ ਕੰਮ ਕਰੂਗਾ ਨਾ ਆਹ, ਉਹਨੂੰ ਆ ਪੱਕੀ ਗੱਡੀ ਮਿਲਣੀ ਆ।
ਇੱਕ ਗੱਡੀ ਪਹਿਲਾਂ ਦੇ ਦੂੰਗਾ ਮੈਂ, ਸਤੰਬਰ ਦਾ ਪੂਰਾ ਮਹੀਨਾ ਪਿਆ ਹੈ।
ਹਾਂ, ਸਤੰਬਰ ਦਾ ਪੂਰਾ ਮਹੀਨਾ ਪਿਆ। ਕਿੰਨੀ ਤਰੀਕ ਨੂੰ ਦੇ ਦੇਣਾ ਜੀ ਆਪਾਂ ਇਹ?
ਬਾਜੀ, 30 ਤਰੀਕ ਨੂੰ ਮੈਂ ਅਨਾਉਂਸਮੈਂਟ ਕਰ ਦੇਣੀ ਹੈ।
30 ਤਰੀਕ ਨੂੰ ਅਨਾਉਂਸਮੈਂਟ ਕਰ ਦੇਣੀ ਆ।
ਹਾਂ, ਤੇ
ਤੇ ਆ ਤੁਸੀਂ ਦੇਖੀ ਹੋਣਾ ਦੋਸਤੋ, ਆਹ ਘੁੱਗੀ ਜੀ ਬਾਹਰ ਨਿਕਲਦੀ ਹੁੰਦੀ ਐ ਇੰਜ ਕਰਕੇ, ਉਹ ਗੱਡੀ ਆ ਇਹ।
ਹੁਣ ਆ ਜਾਓ, ਹੁਣ 20 ਤੋਂ 25 ਕੁਐਸਚਨ ਵੀ ਪੁੱਛਣੇ ਆ, ਕਿਉਂਕਿ ਕੁਐਸਚਨ ਕੁਝ ਟਫ ਵੀ ਹੋ ਸਕਦੇ, ਆਸਾਨ ਵੀ ਹੋ ਸਕਦੇ ਨੇ।
ਹਾਂ,
ਅਗਰ ਕੁਐਸਚਨ ਪੁੱਛ ਲਈਏ ਤੇ ਆ ਜਾਓ ਜੀ, ਸਟਾਰਟ ਕਰਦੇ ਹਾਂ।
ਚਲੋ ਬਾਈ, ਕੁਐਸਚਨ ਪੁੱਛੋ ਪਹਿਲਾਂ ਕਰ ਪਰ ਬਾਈ। ਹਾਂ
ਧਿਆਨ ਨਾਲ ਸੁਣਿਓ, ਅਸੀਂ ਲੈ ਕੇ ਆਏ ਆ ਬੱਚਿਆਂ ਦਾ ਕੰਪਨੀ ਦਾ। ਇਹਨੂੰ ਹਟਾਉਣਾ ਪੈਣਾ ਥੋੜਾ ਨਾ ਸਾਈਡ ਤੇ।
ਹਾਂਜੀ, ਲਓ ਜੀ ਲਓ, ਇਹਦਾ ਬੈਕ ਗੇਅਰ ਮੈਂ ਪਾਉਣਾ ਜੀ, ਖੜ ਜੋ ਕਰਾ।
ਤਰਸੇਮ ਕਰੀ ਸਾਈਡ ਤੇ ਯਾਰ।
ਹਾਂਜੀ ਬਾਈ, ਹੁਣ ਦੱਸੋ।
ਬਾਈ ਜੀ, ਇਹ ਥੋੜਾ ਮਾਈਕ ਨਾਲ ਲਿਆਈਓ, ਕਿਉਂਕਿ ਤੁਹਾਡੇ ਕੰਮ ਦੀ ਚੀਜ਼ ਹੈਗੀ ਜੇ।
ਹਾਂਜੀ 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 ਬਾਈ।
ਮੇਰੇ ਪੰਜਾਬ ਭਰਾ ਕਿਸਾਨਾਂ ਨੂੰ ਪਹਿਲੇ ਜੀ ਆਇਆਂ ਨੂੰ ਕਹਿਣਾ, ਕਿਉਂਕਿ ਸਾਨੂੰ ਜਿੰਨਾ ਪੰਜਾਬ ਦਾ ਕਸਟਮਰ ਆ ਰਿਹਾ, ਪੂਰਾ ਪਿੰਡੋਂ ਹੀ ਆਉਂਦਾ ਪਿਆ, 90-99% ਆਉਂਦਾ ਪਿਆ।
ਹਾਂਜੀ ਬਾਈ, ਪਿੰਡਾਂ ਸਾਰਾ ਪਿੰਡਾਂ ਵਾਲੇ ਆਪਣੇ ਭੈਣ ਭਰਾ ਸਾਰੇ ਪਿੰਡਾਂ ਵਾਲੇ ਹੀ ਆਉਂਦੇ ਨੇ ਲਗਭਗ।
ਅਸੀਂ ਮਾਣ ਨਾਲ ਕਵਾਂਗੇ, ਮੈਂ ਧੰਨਵਾਦੀ ਸਾਰੇ ਪੰਜਾਬ ਦਾ, ਬਹੁਤ ਧੰਨਵਾਦੀ ਹਾਂ, ਸ਼ੁਕਰਾਨਾ ਕਰਨਾ ਚਾਹੁੰਦਾ ਵੀ ਅਸੀਂ ਤਾਂ ਕਹਿੰਦੇ ਸੋਨੇ ਨਾਲ ਲੱਦੇ ਗਏ ਆ, ਵੀ ਇੰਨੀ ਬਾਬਾ ਜੀ ਨੇ ਮਿਹਰ ਕਰਤੀ ਹੈ।
ਹੂੰ
ਹਰੇਕ ਬਾਈ ਆਉਂਦਾ, ਰੁਪਈਏ 10,000 20,000 ਥੱਲੇ ਕੋਈ ਸ਼ਾਪਿੰਗ ਨਹੀਂ ਕਰਦਾ। ਉਹ ਕਹਿੰਦਾ ਯਾਰ ਮੈਨੂੰ ਨਾ ਇੱਕ ਬੱਚੇ ਦਾ ਸਵਰਗ ਮਿਲ ਗਿਆ, ਵੀ ਬੱਚੇ ਤੇ ਘੰਟਾ ਘੰਟਾ ਖੇਡ ਲੈਂਦੇ।
ਹੂੰ
ਮੈਂ ਬੇਨਤੀ ਕਰਨਾ ਚਾਹੁੰਦਾ, ਵੀਡੀਓ ਜਿਹੜੇ ਦੇਖ ਰਹੇ ਹੈ, ਆਪਣੇ ਪਰਿਵਾਰ ਸਮੇਤ ਲੈ ਕੇ ਆਇਆ ਕਰੋ।
ਹੂੰ
ਕੋਸ਼ਿਸ਼ ਕਰੋ ਦਾਦਾ ਦਾਦੀ, ਨਾਨਾ ਨਾਨੀ, ਕੋਈ ਬਜ਼ੁਰਗ ਕੋਈ ਹੈਗਾ, ਨਾਲ ਲਿਆਇਆ ਕਰੋ।
ਹੂੰ
ਅਸੀਂ ਤਾਂ ਇੱਕ ਕੱਪ ਚਾਹ ਦਾ ਸੱਦਦੇ ਆ, ਪਿਆਨੇ ਆ, ਪਰ ਸਾਡਾ ਮਨ ਦਾ ਇੱਛਾ ਹੁੰਦੀ ਹੈ ਵੀ ਆਪਣਾ ਬਚਪਨ ਕਿਹਨੂੰ ਯਾਦ ਹੁੰਦਾ ਹੈ? ਬਜ਼ੁਰਗਾਂ ਨੂੰ ਯਾਦ ਹੁੰਦਾ ਹੈ। ਐਵੇਂ ਨਹੀਂ ਕਹਾਵਤ ਬਣੀ ਹੈ, ਕਹਿੰਦੇ ਬਜ਼ੁਰਗ ਦਾ ਕਿਹਾ ਯਾਦ ਰੱਖਿਆ ਕਰੋ।
ਹੂੰ
ਵੀ ਉਵੇਂ ਸਭ ਤੋਂ ਪਹਿਲਾਂ ਅਸੀਂ ਪ੍ਰੋਡਕਟ ਲੈ ਕੇ ਆਏ ਆ। ਬਾਈ ਜੀ, ਆਵਾਜ਼ ਸੁਣਾਉਣ ਲੱਗਾ, ਧਿਆਨ ਨਾਲ ਸਾਰੇ ਸੁਣ ਲਿਓ।
ਹਾਂਜੀ, ਆਹ ਛੇ ਟਰੈਕਟਰ ਵਾਲੀ ਆਵਾਜ਼ ਆ ਬਾਈ।
ਭਾਈ, ਟਰੈਕਟਰ ਦੀ ਆਵਾਜ਼ ਹੈਗੀ ਹੈ, ਪਹਿਲਾ ਕੁਐਸਚਨ ਹੀ ਹੈਗਾ, ਇਹ ਟਰੈਕਟਰ ਨੂੰ ਕਹਿੰਦੇ ਕੀ ਹੈ, ਕੀ ਨਾਮ ਹੈ ਟਰੈਕਟਰ ਦਾ?
ਹਾਂ,
ਕਮੈਂਟ ਬਾਕਸ ਮਾਰ ਦਿਓ।
ਐਛਰ ਆ ਓ ਓ ਓ ਓ ਓ ਓ।
ਇਹ ਮਾਲਕ ਨੇ ਪੰਜਾਬ ਦੇ, ਤੁਹਾਨੂੰ ਦਿੱਤਾ ਟਰੈਕਟਰ, ਲੈ ਜਾਓ।
ਆਪਾਂ ਤਾਂ ਆਪ ਹੀ ਦੇਤਾ।
ਚਲੋ ਕੋਈ ਗੱਲ ਨਹੀਂ।
ਦੁਬਾਰਾ ਫਿਰ
ਇਹ ਦੋਸਤੋ ਮੈਂ ਨਾਂ ਲੈ ਗਿਆ ਸੀਗਾ ਵਿੱਚ, ਮੈਂ ਨਾ ਮੈਂ ਹਾਂ ਦੇ ਦੇ
ਨਾਮ ਲੈ ਕੇ ਵੀਡੀਓ ਨਹੀਂ ਆਪਾਂ ਕੱਟਣੀ, ਬਟ ਵੀਡੀਓ ਨਹੀਂ ਕੱਟਣੀ ਅੱਜ। ਫਿਰ ਦੇਤਾ ਤੁਹਾਨੂੰ ਦਿੱਤਾ, ਲੈਂਬਰਗਿਨੀ ਛੱਡਣ ਨੂੰ ਟਰੈਕਟਰ ਦਿੱਤਾ।
ਟਰੈਕਟਰ ਦੇ ਦਾ।
ਪਹਿਲਾ ਕੁਐਸਚਨ ਸੌਖਾ ਹੋਰ ਕਰਤਾ ਵੀ ਪਹਿਲਾ ਟਰੈਕਟਰ ਪੁੱਛਿਆ ਸੀ ਵੀ ਇਹਦਾ ਨਾਮ ਕੀ ਹੈ।
ਹਾਂਜੀ,
ਅਜੇ ਤੁਸੀਂ ਸੁਣ ਵੀ ਲਿਆ ਹੈ, ਆਈਸ਼ਰ ਹੈਗਾ।
ਹਾਂ ਹਾਂ
ਹੁਣ ਆਈਸ਼ਰ ਕਿੱਥੇ ਸਟਾਰਟ ਕਿੱਥੋਂ ਹੋਇਆ, ਕਿਹੜੇ ਸੰਨ ਤੋਂ ਸ਼ੁਰੂ ਹੋਇਆ ਸੀਗਾ? ਸੌਖਾ ਜਿਹਾ ਕੁਐਸਚਨ ਫਿਰ ਤੁਹਾਨੂੰ ਪੁੱਛ ਲੈਂਦੇ ਆ।
ਹਾਂਜੀ।
ਆਈਸ਼ਰ ਸਟਾਰਟਿੰਗ ਕਿੱਥੋਂ ਹੋਈ ਸੀ, ਹਮ ਪਤਾ ਕਿਹੜੇ ਸੰਨ ਤੋਂ?
ਇਸੇ ਚ ਕਿਉਂਕਿ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ ਆਵਾਜ਼ ਕਿਹਦੀ ਹੈ, ਹਨਾ?
ਪਤਾ ਹੈ?
ਮੈਂ ਵੀ ਤਾਂ ਹੀ ਦੱਸਤਾ।
ਅੱਛਾ, ਕਰ ਦੋ।
ਇਹਨੂੰ ਥੋੜਾ ਜਿਹਾ ਔਖਾ ਕਰਕੇ, ਔਖਾ ਐਂ ਕਰਦੇ ਆ ਵੀ ਦੱਸੋ ਵੀ ਕਿਹੜੇ ਸੰਨ ਚ ਆਪਣੇ ਇੰਡੀਆ 'ਚ ਆਇਆ ਸੀ, ਆਪਣੇ ਪੰਜਾਬ 'ਚ ਆਇਆ ਸੀ।
ਹਾਂ ਸਹੀ। ਹੁਣ ਦੇਖੋ ਫਿਰ ਗੂਗਲ ਲੱਭ ਲੋਗੇ, ਗੂਗਲ ਅੰਕਲ ਕਹਿ ਲਓ, ਗੂਗਲ ਮਾਸੀ ਕਹਿ ਲਓ, ਕਿਸੇ ਦੀ ਸਭ ਕੁਝ ਹੁੰਦੀਆਂ ਨੇ, ਤੇ ਸਰਚ ਕਰਨੀ ਸ਼ੁਰੂ ਕਰੋ।
ਹੂੰ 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 ਹੂੰ
ਜਦੋਂ ਤੁਸੀਂ ਆਨਸਰ ਦੇਣਾ, ਸਾਨੂੰ @ ਕਰਕੇ ਨਾਲ ਟੈਗ ਕਰ ਦੇਣਾ ਗੁੱਡ ਟੋਏ ਨੂੰ, @ ਬਾਈ ਜੀ ਨੂੰ ਟੈਗ ਕਰ ਦੇਣਾ, ਨਾਲ ਹੈਸ਼ਟੈਗ ਯੂਜ਼ ਕਰਨਾ ਗੁੱਡ ਟੋਏ, ਔਰ 10 ਦੋਸਤਾਂ ਨੂੰ ਟੈਗ ਕਰਨਾ, ਬਈ ਤੈਨੂੰ ਹੀ ਦੱਸਤਾ ਹੀ ਵੀ ਇਹ ਸੁਣ ਲੈ ਵੀ ਮੈਂ ਲੈਣ ਚੱਲਾ ਆਪਣੀ ਕੰਪਨੀ ਦੀ ਓਰੀਜਨਲ ਗੱਡੀ ਗਿਫਟ ਵਿੱਚ।
ਹਾਂਜੀ ਹਾਂਜੀ
ਨੰਬਰ 2 ਬਾਈ ਜੀ ਸਾਡਾ ਕੁਐਸਚਨ ਹੈਗਾ ਜੀ, ਸਭ ਤੋਂ ਪਿਆਰੀ ਇਹ ਗੱਡੀ ਨਾ ਬਹੁਤ ਸ਼ਾਨਦਾਰ ਹੈਗੀ ਹੈ, ਬਟ ਇਹਦੇ ਜਿਹੜੇ ਇਹ ਡਿਜ਼ਾਈਨ ਬਣੇ ਨੇ ਨਾ, ਇਹ ਗੱਡੀ ਦਾ ਨਾਮ ਕੀ ਹੈਗਾ?
ਹਾਂਜੀ। ਹੂੰ ਠੀਕ ਹੈ ਜੀ। ਹਾਂ, ਇਹ ਵੀ ਦੱਸਣਾ ਦੋਸਤੋ ਤੁਸੀਂ ਵੀ ਕਿਹੜੀ ਗੱਡੀ ਆ। ਇਹ ਗੱਡੀ ਵੀ ਵਾਹਵਾ ਮਸ਼ਹੂਰ ਆ ਮੇਰੇ ਹਿਸਾਬ ਨਾਲ, ਹਨਾ ਬਾਈ ਕਮਰ?
ਬਹੁਤ ਵਿਕਦੀ ਪਈ ਹੈ, ਮਤਲਬ ਕਿ ਇਹ ਸਿਰਫ 90-95 ਲੱਖ ਦੇ ਰੇਂਜ 'ਚ ਆਂਦੀ ਗੱਲ ਕਰੀਏ ਤੇ, ਕਿਉਂਕਿ ਸਾਡਾ ਲੋਕਾਂ ਦਾ ਨਾ ਇੱਕ ਸ਼ੌਂਕ ਹੁੰਦਾ ਹੈ ਵੀ ਮੈਂ ਆਪਣੇ ਟਾਈਮ ਦੇ ਭਲੇ ਵੇਲੇ ਇੱਕ ਸਾਈਕਲ ਵੀ ਹੁੰਦਾ ਸੀਗਾ, ਅਸੀਂ ਤਾਂ ਖੁਦ ਇੱਕ ਸਾਈਕਲ ਦੇ ਨਾਲ ਪੰਜ ਪਰਿਵਾਰ ਦੇ ਬੰਦੇ ਚਲਾਉਂਦੇ ਸੀ।
ਹੂੰ ਹੂੰ ਹੂੰ
ਮੇਰੀ ਵਾਰੀ ਆਉਂਦੀ ਸੀ, ਪੈਰ ਟੁੱਟਾ ਹੁੰਦਾ ਸੀਗਾ। ਅੱਜ ਹੈਗਾ ਇੱਕ ਘਰ ਚਾਰ ਗੱਡੀਆਂ ਖੜੀਆਂ ਨੇ।
ਹੂੰ ਸਹੀ ਗੱਲ ਹੈ ਜੀ। ਬੜੇ ਪਜਾਮੇ ਪਾੜੇ ਆ ਜੀ ਚਾਈਨਾ ਚੜਾ ਅੜਾ ਕੇ ਹੈ ਤੇ ਹੋਰ ਜੀ।
ਅੱਛਾ ਫਿਰ ਠੀਕ ਹੈ, ਠੀਕ ਚੈਨਾ ਚੜਾ ਲਾ ਕੇ ਮੈਂ ਕਹਿੰਦਾ ਟੰਗੇ ਹੀ ਬਣਾ, ਉਹਨਾਂ ਟੰਗਿਆ ਨਹੀਂ ਹੁੰਦਾ ਘਰ ਨੇ ਥਾਪੀ ਮਾਰ ਮਾਰ ਕੇ ਉਦੋਂ ਵੀ ਫੜ ਜਾਂਦਾ ਹੁੰਦਾ।
ਹੂੰ ਹਾਂਜੀ ਹਾਂ, ਉਦੋਂ ਵੀ ਫੜ ਜਾਂਦਾ ਹੁੰਦਾ, ਸਹੀ ਗੱਲ ਆ। ਹੁਣ ਦੂਜੂ ਡਰ ਲੱਗਦਾ। ਹਾਂਜੀ, ਅਗਲਾ ਕੁਐਸਚਨ ਦੱਸੋ।
ਨੰਬਰ 3 ਨੰਬਰ ਕੁਐਸਚਨ ਹੈਗੇ, ਇਹ ਕੰਪਨੀ ਦੀ ਗੱਡੀ ਦਾ ਨਾਮ ਹੈ GLA।
ਹਾਂਜੀ।
ਇਹ GLA ਜਿਹੜੀ ਕਲਾਸ ਹੈਗੀ ਹੈ, ਕਿਹੜੀ ਸੀਰੀਜ਼ ਦੀ ਗੱਡੀ ਬਣੀ ਹੋਈ ਹੈ? ਮਤਲਬ ਕਿ GLA ਦੇ 3-4 ਸੀਰੀਜ਼ ਆਉਂਦੀਆਂ ਨੇ।
ਹੂੰ ਹਾਂ
ਪ੍ਰੋਪਰ ਕੋਈ ਸਹੀ ਆਨਸਰ ਦੇਗਾ ਤੇ ਟੈਗ ਕਰ ਦਿਓ ਆਪਣੀ ਗੱਡੀਆਂ ਨੂੰ।
ਹਾਂਜੀ, ਇਹਦਾ ਵੀ ਦੱਸ ਦਿਓ ਦੋਸਤੋ, ਹਨਾ।
ਸਭ ਤੋਂ
ਅੱਗੇ ਅੱਗੇ ਆ ਸਾਡੇ ਸ਼ੋਰ ਦੀ ਫੇਵਰੇਟ ਆ ਗਈ ਬਾਈ।
ਨੰਬਰ 4, ਇਹ ਗੱਡੀ ਦੇਖੋ ਤੁਸੀਂ ਧਿਆਨ ਨਾਲ, ਲੋਗੋ ਦੀ ਧਿਆਨ ਨਾਲ ਚੈੱਕ ਕਰੋ, ਡਿਜ਼ਾਈਨ ਚੈੱਕ ਕਰ ਲਓ।
ਹੂੰ
ਇਹ ਗੱਡੀ ਦਾ ਨਾਮ ਕੀ ਹੈ ਪ੍ਰੋਪਰ?
ਹੂੰ ਹੂੰ
ਔਰ ਪ੍ਰੋਪਰ ਇਹਨੂੰ ਪੰਜਾਬੀ ਦੇ ਵਿੱਚ ਲਿਖਣਾ ਹੈ, ਇੰਗਲਿਸ਼ ਵੀ ਲਿਖਣਾ ਹੈ, ਤੁਹਾਡਾ ਮਨ ਹੈ ਹਿੰਦੀ 'ਚ ਵੀ ਲਿਖ ਸਕਦੇ ਹੋ। ਸਪੈਲਿੰਗ ਮਿਸਟੇਕ ਕਰੋਗੇ, ਅਸੀਂ ਗਿਫਟ ਕੋਈ ਨਹੀਂ ਦੇਣਾ ਜੇ।
ਹੂੰ ਠੀਕ ਹੈ ਜੀ।
ਉਹ ਵਨ ਟਾਈਮ ਹੀ ਕਮੈਂਟ ਹੁੰਦਾ ਜੇ, ਔਰ ਨਾਲ @ ਕਰਕੇ 10 ਦੋਸਤਾਂ ਨੂੰ ਟੈਗ ਕਰਨਾ ਹੈਗਾ ਜੇ।
ਹੂੰ
ਨੰਬਰ 5 ਸਭ ਤੋਂ ਪਿਆਰੀ ਬਾਈ ਜੀ, ਗੈਰੀ ਸੰਧੂ ਬਾਈ ਜੀ ਦੇ ਘਰੇ ਤੁਹਾਨੂੰ ਦੇਖਿਆ ਕਿਸੇ ਨੇ ਟੈਗ ਕਰਨਾ, ਟੈਗ ਕਰ ਦਿਓ, ਜਾਂ ਉਹਦਾ ਪੇਜ ਹੈ ਫੋਲੋ ਕਰਨਾ ਮਨ ਕਰ ਲਿਓ।
ਹਾਂਜੀ
ਇਹਦੇ ਲਾਲ ਰੰਗ ਦੀ ਗੱਡੀ ਭਿਜਵਾਈ ਬਾਈ ਜੀ ਨੇ।
ਹਾਂ ਠੀਕ ਹੈ ਜੀ, ਆਪਣੇ ਕੋਲੋਂ ਗਈ ਹੈ ਜੀ।
ਬਾਈ ਜੀ ਸ਼ੁਕਰ ਹੈ, ਬਥੇਰੇ ਆਪਣੇ ਕੋਲ ਹੈਗੇ ਭਰਾ ਮਿੱਤਰ ਹੈਗੇ ਨੇ ਜਿਹੜੇ ਤੁਹਾਨੂੰ ਸਭ ਕੁਝ ਤੁਹਾਨੂੰ ਪਿਆਰ ਹੈ, ਪੇਜ ਸਭ ਨੇ ਫੋਲੋ ਕੀਤਾ, ਕਿਸੇ ਨੇ ਰਿਕੁਆਇਰਮੈਂਟ ਕੋਈ ਤੁਹਾਨੂੰ ਇਹੀ ਦੱਸ ਰਹੇ ਆ।
ਹੂੰ ਠੀਕ ਹੈ ਜੀ। ਹਾਂ, ਉਹਨਾਂ ਦੇ ਬੱਚੇ ਲਈ ਮਤਲਬ ਇਹ ਲਾਲ ਰੰਗ ਦੀ ਗੱਡੀ।
ਇਹ ਗੱਡੀ ਇਹਨਾਂ ਦੀ ਗੱਡੀ ਲਾਲ ਰੰਗ ਦੀ ਗੱਡੀ ਚੱਲਦੀ ਪਈ ਹੈ ਪਾਰਕਾਂ ਦੇ ਵਿੱਚ।
ਹੂੰ ਠੀਕ ਹੈ ਜੀ।
ਤੇ ਪਲੀਜ਼ ਬੇਨਤੀ ਹੈ, ਅਗਰ ਵਾਕਈ ਅਸੀਂ ਫੋਨ ਤੁਹਾਨੂੰ ਲੱਗਦਾ ਨਹੀਂ ਚੱਕਦੇ, ਸਾਡੀ ਕੋਸ਼ਿਸ਼ ਹੈ ਪੇਸ਼ੈਂਸ ਤੁਸੀਂ ਰੱਖਣੀ ਹੈ, 24 ਤੋਂ 72 ਘੰਟੇ ਰਿਪਲਾਈ ਕਰਦੇ ਆ।
ਹੂੰ ਹੂੰ
ਪਰ ਸਾਨੂੰ ਇੱਕ ਦਿਨ ਚ ਬਾਈ ਜੀ 10,000 ਕਾਲ ਆਉਂਦੀ ਹੈ।
ਹੂੰ
ਸਾਡਾ ਮੋਟਿਵ ਹੈਗਾ ਵੀ ਤੁਸੀਂ thegurtoy.in ਤੇ ਜਾ ਕੇ ਸ਼ਾਪਿੰਗ ਕਰ ਸਕਦੇ ਖੁੱਲੀ ਡੁੱਲੀ।
ਹੂੰ ਹਾਂਜੀ
ਮਤਲਬ ਕਲਿੱਕ ਕਰਨਾ ਹੈ ਤੁਹਾਨੂੰ, ਜਿਵੇਂ ਘਰੇ ਨਾ ਜ਼ੋਮੈਟੋ ਆਉਂਦੀ ਹੈ, ਸਵਿਗੀ ਆਉਂਦਾ ਹੈ, ਉਵੇਂ ਵੈਬਸਾਈਟ ਥਰੂ ਸ਼ਾਪਿੰਗ ਕਰੋਗੇ।
ਹਾਂਜੀ।
ਇੱਕ ਤਾਂ ਮਾਲ ਪਹੁੰਚ ਹੈ, ਕਿਰਾਇਆ ਕੋਈ ਨਹੀਂ ਹੈ, ਰੁਪਈਏ 100 ਵੀ ਨਾ ਪਾਈਓ।
ਹੂੰ ਹਾਂਜੀ
ਜੋ ਤੁਹਾਡੇ ਘਰੇ ਘੰਟੀ ਮਾਰੇ, ਬੈਲ ਵਾਲਾ ਟਿੰਗ ਟਿੰਗ ਵੀ ਸਮਾਨ ਆ ਗਿਆ ਜੀ ਗੁਰਟੋਏ ਦਾ, ਤਦ ਪੈਸੇ ਦੇਣੇ ਆ।
ਹਾਂਜੀ। ਵੀ ਐਮਾਜ਼ੋਨ ਫਲਿੱਪਕਾਰਟ ਵਾਲਾ ਕੰਮ ਹੋ ਗਿਆ ਵੀ ਹੋਮ ਡਿਲੀਵਰੀ ਤੁਹਾਨੂੰ ਘਰੇ ਹੋਊਗੀ, ਹਨਾ ਜੀ।
ਬਿਲਕੁਲ ਜੀ ਬਿਲਕੁਲ। ਬਾਈ ਜੀ ਕਿਆ ਤੁਹਾਨੂੰ ਦਿਖਾਉਂਦੇ ਆ ਟਰੈਕਟਰ ਦੀ ਕਿਸਮਾਂ।
ਹੂੰ
ਸਭ ਤੋਂ ਵਧੀਆ ਚੀਜ਼ ਦੇਖੋ ਕਿੰਨੀ, ਮੈਂ ਜ਼ਰੂਰ ਮਾਣਯੋਗ ਆਪਣੇ ਪੰਜਾਬ ਦੇ ਅਹੁਦਿਆਂ ਦਾ ਕਰਨਾ ਚਾਹਨਾ, ਆਪਣਾ ਅਸੀਂ ਪਿਛੋਕੜ ਨਾ ਭੁੱਲੀਏ, ਉਹਦੇ ਕਰਕੇ ਮੈਂ ਗੱਡੀਆਂ ਤੋਂ ਇਲਾਵਾ ਨਾ ਟਰੈਕਟਰ ਨੂੰ ਪ੍ਰਮੁੱਖ ਰੱਖਿਆ ਵੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਮਤਲਬ ਆਪਾਂ ਮੇਨ ਟਰੈਕਟਰ ਨੂੰ ਦਿੱਤਾ ਹੋਇਆ।
ਹਾਂ, ਚਾਹੇ ਡੰਪਰ ਹੈਗਾ ਜਾਂ ਕਰੇਨ ਹੈ, ਮੇਰੇ ਕੋਲ ਸਾਰੀ ਵੈਰਾਈਟੀ ਹੈਗੀ।
ਹੂੰ ਹੂੰ
ਮਤਲਬ ਬੰਦਾ ਆ ਕੇ ਇਹ ਕਹੂਗਾ ਯਾਰ ਵੀ ਵਾਕਿਆ ਤੂੰ ਇਹ ਦਿਲ ਜਿੱਤ ਲਿਆ, ਵੀ ਸਾਡੇ ਭਾਈਚਾਰੇ ਨੂੰ ਨਾਲ ਪੂਰਾ ਨਾਲ ਦੱਬ ਕੇ ਰੱਖਿਆ ਹੈ, ਸੰਭਾਲ ਕੇ ਰੱਖਿਆ।
ਹੂੰ ਹੂੰ।
ਹੁਣ ਦੇਖੋ ਇਹ ਚੀਜ਼ ਦੀ ਖਾਸੀਅਤ ਦੇਖੋ, ਲੋ ਲੋ ਜੀ,
ਹਾਂਜੀ, ਡੰਪਿੰਗ ਵਾਲਾ ਰਮਣੇ ਹਨਾ, ਜਿਵੇਂ ਆਪਾਂ ਰੂੜੀ ਦੀ ਰੇਹ ਪਵਾਉਣੇ ਹੁੰਦੇ ਆ, ਉਹ ਕੰਮ ਆ ਗਿਆ।
ਹਾਂਜੀ, ਸਹੀ ਗੱਲ ਆ ਜੀ।
ਉਹ ਕੀ ਕੀ ਬੋਲਦੇ ਹੁੰਦੇ ਆਪਣੇ ਕੁਛ ਕਰਨੀ, ਰੂਡਰ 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 ਵਾਲਾ
ਰੂਡਰ ਰੂਡਰ ਰੂਡਰ।
ਇੱਥੇ ਆ ਕੇ ਤਸੱਲੀ ਹੋ ਗਈ ਕਿਉਂਕਿ ਹਰੇਕ ਚੀਜ਼ ਮਿਲਦੀ ਹੈ ਦੇਖਣ ਨੂੰ, ਜਿਵੇਂ ਹੁਣ ਆਪਾਂ ਬਚਪਨ 'ਚ ਦੇਖਦੇ ਹੁੰਦੇ ਸੀ ਹਰੇਕ ਚੀਜ਼ ਅਸਲੀ।
ਸਿਸਟਮ ਆ ਗਿਆ ਦੋਸਤੋ। ਵੀ ਆਹ ਤਾਂ ਕਿਤੇ ਖਿਡੌਣਿਆਂ ਤਾਂ ਆਪਾਂ ਸੋਚਿਆ ਨਹੀਂ ਸੀ ਗੱਗੂ, ਜਿਹੜਾ ਆਪਣੇ ਹਿੰਦੁਸਤਾਨ ਤੇ ਲੱਗਿਆ ਸੀ ਓਏ, ਆਹ ਚੀਜ਼ ਤਾਂ ਆਪਾਂ ਸੋਚੀ ਨਹੀਂ ਸੀ ਕਦੇ।
ਹਾਂਜੀ ਹਾਂਜੀ।
ਚਲੋ ਅਗਲਾ ਕੁਐਸਚਨ ਦੱਸਦੇ ਹਾਂ ਆਪਾਂ।
ਨੰਬਰ 5 ਜੀ ਆ ਗਿਆ ਤੁਹਾਡੇ ਪੰਜਾਬੀ ਜਿਹਨੂੰ ਕਹਿੰਦੇ ਆ ਹਾਥੀ, ਹਾਥੀ ਮੇਰੇ ਸਾਥੀ।
ਹੂੰ ਹੂੰ।
ਤੇ ਕੋਈ ਵੀ ਚੰਗੀਆਂ ਮੂਵੀਆਂ, ਹਿੰਦੀ ਹੈ ਚਾਹੇ ਪੰਜਾਬੀ ਹੈ, ਚਾਹੇ ਆਪਾਂ ਹਾਲੀਵੁੱਡ, ਬਾਲੀਵੁੱਡ, ਕੋਈ ਵੀ ਤਾਮਿਲ ਮੂਵੀ ਜੋ ਤੁਹਾਨੂੰ ਸਮਝ ਆਉਂਦੀਆਂ ਨੇ, 20 ਮੂਵੀਆਂ ਪ੍ਰੋਪਰ ਲਿਖਣੀਆਂ ਨੇ, ਪੰਜਾਬੀ ਦੇ 'ਚ ਹੀ ਲਿਖਣੀਆਂ ਨੇ।
ਹਾਂਜੀ,
ਤਾਂ ਟੈਗ ਉਹ ਕਰਨਾ 10 ਦੋਸਤਾਂ ਨੂੰ, ਨਾਲ ਕਰਨਾ ਗੁਰੂ ਟੋਏ ਨੂੰ, ਨਾਲ ਕਰਨਾ ਤੁਹਾਨੂੰ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
5 ਨੰਬਰ ਕੁਐਸਚਨ ਸਮਝਾ, ਪੁੱਛ ਲਓ ਸਾਰਾ, ਮੂਵੀਆਂ ਦੇ ਨਾਮ ਪੁੱਛਣੇ ਨੇ,
ਮੂਵੀਆਂ ਦੇ ਨਾਮ ਪੁੱਛਣੇ ਆ ਵੀ ਕੋਈ ਵੀ।
ਦੱਸ ਦਿਓ,
ਦੱਸ ਦਿਓ ਤੁਸੀਂ।
ਕਿਉਂਕਿ ਅੱਗੋਂ ਨਾ ਮਾਮਲਾ ਗੜਬੜ ਹੋ ਜਾਣਾ, ਤੁਸੀਂ ਦੱਸਿਆ ਨਾ ਤੇ ਗਿਫਟ ਕੋਈ ਨਹੀਂ ਮਿਲਣਾ।
<laughs> ਸਹੀ ਗੱਲ ਹੈ ਜੀ, ਉਹ ਪ੍ਰੋਪਰ ਦੱਸਣਾ ਦੋਸਤੋ, ਸਪੈਲਿੰਗ ਮਿਸਟੇਕ ਨਹੀਂ ਕਰਨੀ।
ਬਾਈ ਜੀ, ਇਹ ਵੀਡੀਓ ਨਾਲ ਇਹਦੇ ਚੋਂ ਨਾ ਰੀਲ ਕੱਟ ਲਈਓ, ਤਾਂ ਚੀਜ਼ ਚਲਾ ਕੇ ਦਿਖਾਈਏ ਜਰਾ।
ਆ ਚੀਜ਼ ਬੜੀ ਤਗੜੀ ਆ।
ਬਾਈ ਚਲਾਓ ਜਰਾ,
ਦੇਖ ਬਾਈ, ਆ ਜਾ ਕਰਾਂ, ਲੈ ਕਰਾਂ, ਮੈਂ ਮਾਈਕ ਲੈ ਲਾਂ, ਆ ਜਾ, ਝੂਠ ਲੱਗੇ
ਮੇਰੇ ਮੋਢੇ ਰੱਖੇ,
ਦੇਖਣਾ ਬਈ ਰਮਣ।
ਧਿਆਨ ਨਾਲ, ਧਿਆਨ ਨਾਲ, ਉੱਪਰ ਪਲਟਣਾ ਨਾ ਦਈਓ, ਤੂੰ ਛਲਾਂਗ ਮਾਰਦੀ ਐ, ਲਾ ਜੋ ਜੋ ਲੱਗ ਉਹਦੇ ਸਾਹਮਣੇ ਦੇਖ ਕੇ। ਹਾਂ ਦੇ ਉਹਦੇ ਜੋ ਇੱਕ ਠੀਕ ਹੈ, ਦੇ ਦੋ।
ਸਾਹਮਣੇ ਦੇਖਿਆ ਦੋਸਤੋ, ਝੱਟ ਆਏ ਆ, ਇਹ ਚੀਜ਼ਾਂ ਮਿਲਦੀਆਂ ਨੇ ਗੁਰਟੋਆ ਵਾਲਿਆਂ ਕੋਲੋਂ। ਤੇ ਮਜ਼ਬੂਤੀ ਦੇਖੋ ਕਿੰਨੀ, ਅਸੀਂ ਦੋਨੇ ਜੀ ਚੜ ਗਏ ਇਹਦੇ ਤੇ। ਤੇ ਮਤਲਬ ਇੱਕ ਬੜੀ ਬੱਟਾਂ ਉੱਤੋਂ ਦੀ ਟਪਾਓ, ਮਤਲਬ ਕਿਵੇਂ ਮਰਜ਼ੀ ਦਵੱਲੀ ਫਿਰ ਇਹਨੂੰ ਘਰੇ, ਐਡੀ ਤਗੜੀ ਚੀਜ਼ ਆ। ਇੰਜਣ ਆ ਛੋਟਾ ਜਿਹਾ, ਮਤਲਬ ਪੈਟਰੋਲ ਤੇ ਚੱਲਦੀ ਆ ਹਨਾ। ਲਿਆ ਕੇ 50 ਰੁਪਏ ਦਾ ਪੈਟਰੋਲ ਪਾਓ ਤੇ ਗੇੜੇ ਦਿਓ, ਚਾਹੇ ਆਪ ਬਹਿ ਕੇ ਦੇ ਲਓ, ਚਾਹੇ ਜਵਾਕ ਖੇਡ ਲੈਣ। ਤੇ ਸਾਡੇ ਡੈਵੀ ਨੂੰ ਵੈਸੇ ਇੰਜਣ ਵਾਲੀ ਉਹ ਖੜਕਾ ਥੋੜਾ ਜਿਹਾ ਸ਼ੋਰ ਤੋਂ ਡਰਦਾ ਹੈਗਾ, ਤਾਂ ਕਰਕੇ। ਤੇ ਬੜੀ ਤਗੜੀ ਚੀਜ਼ ਆ ਜੀ, ਇਹ ਵੀ ਇੱਕ ਮਜ਼ਬੂਤ ਚੀਜ਼ ਆ ਜਿਵੇਂ ਮਰਜ਼ੀ। ਬਾਕੀ 4x4 ਆ, ਡਿਸਕ ਬ੍ਰੇਕਾਂ ਨੇ ਜੀ। ਸਸਪੈਂਸ਼ਨ ਦੇਖੋ ਕਿੱਡਾ ਤਗੜਾ ਇਹਦਾ ਪੂਰਾ, ਮਤਲਬ ਸਸਪੈਂਸ਼ਨ ਜ਼ਬਰਦਸਤ ਹੈ। ਤੇ ਇਹਦੇ ਨਾਲ ਦੀ ਇੱਕ ਵੱਡੀ ਵੀ ਹੈਗੀ, ਇਹਨੂੰ ਕੀ ਕਹਿੰਦੇ ਹੁੰਦੀ ਹੈ, ATV ਕੀ ਕੀ ATV ਇਹ।
ATV ਕਹਿੰਦੇ ਬਾਈ ਜੀ। ਪੂਰੇ ਪੰਜਾਬ, ਹਰਿਆਣਾ, ਹਿਮਾਚਲ ਬੇਨਤੀ ਹੈ, ਕੋਈ ਚੈਲੰਜ ਨਹੀਂ ਹੈ, ਸਵੀਕਾਰ ਕਰਨਾ ਬਟ ਤੁਹਾਡੀ ਮਰਜ਼ੀ। ਰੁਪਈਏ 10,000 ਨਗਦ ਇਨਾਮ ਹੈਗਾ ਬਾਈ ਜੀ, 10,000 ਰੁਪਈਆ ਨਗਦ ਨਾਮ ਹੈ।
ਠੀਕ ਹੈ ਜੀ। ਨਗਦ ਨਾਮ ਆ। ਹੂੰ
ਸ਼ੁਰੂਆਤ ਤੁਹਾਡੇ ਤੋਂ ਕਰਨੀ, ਤੁਹਾਡੀ ਮਰਜ਼ੀ ਹੈ, ਚੱਕ ਲਓ। ਚਲੋ ਬਾਕੀ ਦੀ ਆਪਣੇ ਵਧੀਆ ਸ਼ੂਟ ਕਰਦੇ ਹੋ।
ਹੂੰ ਹੂੰ
ਇਹਨੂੰ ਚੱਕ ਕੇ 10 ਵਾਰੀ ਐਂ ਬਾਲਾ ਕੱਢਣਾ, ਨੀਚੇ ਰੱਖਣਾ ਬਸ।
ਠੀਕ ਹੈ।
ਸ਼ੁਰੂਆਤ ਤੁਹਾਡੇ ਤੋਂ।
ਇੱਥੇ ਆ ਜਾਓ, ਆ ਕੇ ਇਹਦਾ ਬਾਲਾ ਕੱਢ ਦਿਓ 10 ਵਾਰੀ ਐ।
ਇੱਥੇ ਆ ਜਾਓ। ਗੱਡੀ ਦੀ ਕੀਮਤ ਹੈਗੀ 50,000 ਰੁਪਈਆ, ਤੁਹਾਨੂੰ ਲਾ ਦਾਂਗੇ 40,000 ਰੁਪਈਆ।
ਹੂੰ ਹੂੰ
ਨਹੀਂ ਤੁਹਾਡਾ ਮਨ ਨਾ ਸ਼ਾਪਿੰਗ ਕਰਿਓ, ਬੜੇ ਇੱਕ ਵਾਰੀ ਐਂ ਚੱਕ ਕੇ ਨਾ ਬਾਲਾ ਕੱਢ ਦੋ। ਮੈਂ ਆਪਣਾ ਬਾਹੂਬਲੀ ਦੀ ਉਡੀਕ ਕਰ ਰਿਹਾ। ਉਹ ਕਿਹੜਾ ਸੀ ਆਪਣਾ ਬੜਾ ਅੱਜ ਕੱਲ੍ਹ ਬੜਾ ਚੱਲਦਾ ਟ੍ਰੈਂਡਿੰਗ ਪੁਰਾਣਾ, ਕੀ ਨਾਮ ਆਉਂਦਾ?
ਹਾਂਜੀ ਹਾਂ, ਆਪਣੇ ਖਲੀ ਸਾਹਿਬ ਆ ਤਾਂ।
ਖਲੀ ਵਾਲੀ, ਖਲੀ ਸਾਹਿਬ ਦੀ, ਉਹਨਾਂ ਦਾ ਚੱਕ ਦੇਣਾ ਬਾਈ ਜੀ। ਉਹਦੇ ਵਰਗੇ ਪਹਿਲਵਾਨ ਆਪਣੇ ਪੰਜਾਬ 'ਚ ਬਹੁਤ ਹੈਗੇ ਨੇ।
ਹਾਂ ਵੀ ਐ ਐ ਚੱਕ ਕੇ, ਵੈਸੇ ਮੇਰੀ ਤਾਂ ਊਂ ਵੀ ਲੱਤ ਦੀ ਚੱਪਣੀ ਹੈ ਨਹੀਂ ਗੋਡੇ ਦੀ ਦੋਸਤੋ ਮੇਰੀ ਤਾਂ, ਤੇ ਪਰ ਫਿਰ ਵੀ ਐ ਐ ਵੀ ਨਹੀਂ ਚੱਕੀ ਜਾਂਦੀ ਮੇਰੇ ਤੋਂ ਤਾਂ, ਬਾਲਾ ਕੱਢਣਾ ਤਾਂ ਦੂਰ ਦੀ ਗੱਲ ਆ।
ਬਾਈ ਚੱਕਣ ਲੱਗੇ ਨੇ ਵੈਸੇ। ਅੱਛਾ, ਕੋਈ ਸਾਡੇ ਕੋਲ ਜਿਹੜੀ ਪ੍ਰੋਡਕਟ ਨਾ ਓਰੀਜਨਲ ਹੈਗੀ ਹੈ।
ਹੂੰ
ਕੋਈ ਆਮ ਲੋਕਾਂ ਨੂੰ ਨਾ ਮੈਂ ਬੇਨਤੀ ਕਰਨਾ ਚਾਹੁੰਦਾ, ਚਾਹੇ ਲੋਕੀ ਕਹਿੰਦੇ ਨਾ ਐਪਲ ਦਾ ਮੋਬਾਈਲ ਹੈ ਜਾਂ ਸੈਮਸੰਗ ਦਾ ਮੋਬਾਈਲ, ਐਂਡਰੋਇਡ ਮੋਬਾਈਲ ਹੈ, ਵੀ ਪ੍ਰੋਡਕਟ ਨਾ ਟੋਏ ਲੱਗਦਾ ਹੈ।
ਹੂੰ ਹੂੰ ਹੂੰ
ਅਸੀਂ ਜ਼ਰੂਰ ਟੋਏ ਇੰਡਸਟਰੀ ਨੂੰ ਬਲੀਵ ਕਰਦੇ ਹਾਂ, ਬਟ ਸਾਡਾ ਕਹਿਣਾ ਨਾ ਤੁਸੀਂ ਮੰਨ ਲਿਆ ਕਰੋ।
ਹੂੰ
ਬਾਈ ਜੇ ਆਏ, ਮੇਰੀ ਭੈਣ ਆਈ ਹੈ, ਮੈਂ ਤਾਂ ਕਹਿ ਰਿਹਾ ਵੀ ਚੱਕਣ ਦਾ ਸਾਡਾ ਨਾ ਇੱਕ ਚੈਲੰਜ ਹੈਗਾ ਵੀ ਇਸ ਟੋਏ ਨੂੰ ਵੀ ਛੋਟੀ ਮੋਟੀ ਚੀਜ਼ ਨਾ ਸਮਝੋ।
ਹੂੰ ਹੂੰ
ਅਸੀਂ ਜੋ ਲੈ ਕੇ ਆਏ ਨਾ ਤੋਪਾਂ, ਉਹ ਤੁਹਾਡੇ ਜੋ ਜਵਾਕ ਚਲਾਉਣਗੇ ਖੁਸ਼ ਹੋਣਗੇ।
ਹੂੰ
ਇਹ ਗੱਡੀ ਘੱਟੋ ਘੱਟ 100 ਸਾਲ ਦੀ ਕੰਪਨੀ ਗਾਰੰਟੀ ਦਿੰਦੀ ਹੈ।
ਹੂੰ ਤਾਂ ਚੱਲ ਜਾ।
ਸਾਡਾ ਚੈਲੰਜ ਤਾਂ ਹੈਗਾ ਬਾਈ ਜੀ।
ਬਾਕੀ ਦੋਸਤੋ ਉਰੇ ਆ ਕੇ ਆਹ ਚੀਜ਼ ਦੇਖੋ, ਇਹਦਾ ਇੰਜਣ ਕਿੱਡਾ ਮਜ਼ਬੂਤ ਆ, ਸਾਰਾ ਮੈਟਲ ਚ ਆਹ, ਮਤਲਬ ਪੂਰੀ ਮੋਟੀ ਚਾਦਰ ਲੱਗੀ ਹੋਈ ਹੈ, ਇੰਜਣ ਪੂਰਾ ਤਕੜਾ ਹੈ। ਇਹ ਜ਼ਬਰਦਸਤ ਚੀਜ਼ ਆ। ਹੁਣ ਅਗਲੇ ਵਾਰੀ ਅਗਲੇ ਪਾਸੇ ਚੱਲ ਗਏ ਜੀ ਆਪਾਂ।
ਬਿਲਕੁਲ ਜੀ, ਬਹੁਤ ਪਿਆਰੀ ਸਾਡੇ ਕੋਲ ਬ੍ਰਾਂਡ ਦੀ ਗੱਡੀ ਆਈ ਹੈ।
ਹਾਂਜੀ ਹਾਂਜੀ, ਆ ਜਾਓ ਬੇਟਾ, ਇੱਕ ਮਿੰਟ ਆ ਜਾਓ।
ਗੱਡੀ ਦਾ ਨਾਮ ਹੈਗਾ ਜੀ ਪੋਲਰਿਸ।
ਪੋਲਰਿਸ,
ਹੁਣ ਹਰੇਕ ਬੰਦੇ ਨੇ ਨਾ ਆਪਣੀ ਲਾਈਨ 'ਚ ਭਾਜੀ ਸ਼ੌਂਕ ਹੁੰਦਾ ਹੈ।
ਇਹ ਤਾਂ ਬੜੀ ਜਰਬਾਣੀ ਆ ਬਾਈ।
ਇਹ ਨਾ ਸਪੈਸ਼ਲ 2 ਸੀਟਰ ਅਸੀਂ ਗੱਡੀ ਲਾਂਚ ਕੀਤੀ ਹੈ, ਟੱਚ ਸਕਰੀਨ 'ਚ ਆਈ ਹੈ ਗੱਡੀ।
ਹੂੰ ਅੱਛਾ ਜੀ, ਟੱਚ।
ਮਤਲਬ ਬੱਚਾ ਬਹੂਗਾ, ਵੱਡਾ ਵੀ ਤੇ ਛੋਟਾ ਵੀ।
ਹੂੰ
ਅਗਰ ਤੁਹਾਡਾ ਬਜਟ 20,000, 25,000, 30,000 ਦਾ ਬਜਟ ਹੈਗਾ ਤਾਂ ਮੈਂ ਰਿਕਮੈਂਡ ਇਹ ਮਾਡਲ ਕਰਨਾ ਚਾਹੂੰਗਾ।
ਹੂੰ
ਮੇਰਾ ਸੱਤਵਾਂ ਬਾਈ ਜੀ ਕੁਐਸਚਨ ਹੈ, 30 ਗੱਡੀਆਂ ਜਿਹੜੀਆਂ 2000 ਸਨ ਤੋਂ ਪਹਿਲਾਂ ਚੱਲਦੀਆਂ ਸੀਗੀਆਂ, ਉਹਨਾਂ ਦਾ ਨਾਮ ਕੀ ਹੈ?
ਠੀਕ ਹੈ ਜੀ। ਹੂੰ ਹਾਂਜੀ। ਹੂੰ
ਕਿਉਂਕਿ ਸਾਨੂੰ ਬਹੁਤ ਸ਼ੌਂਕ ਹੈਗਾ ਗੱਡੀਆਂ, ਅਸੀਂ ਉਹ ਵੀ ਲੈ ਕੇ ਆ ਰਹੇ ਹਾਂ। ਵਿੰਟੇਜ ਜਿਹਨੂੰ ਆਪਾਂ ਕਹਿੰਦੇ ਵਿੰਟੇਜ ਨਹੀਂ ਪਹਿਲੇ ਚੱਲਦੀ ਸੀ।
ਹੂੰ ਹੂੰ
2000 ਸਨ ਤੋਂ ਪਹਿਲਾਂ ਜਿਹੜੇ ਫੋਰਨ ਕੰਟਰੀ ਤੋਂ ਆਈਆਂ, ਇੰਗਲੈਂਡ ਤੋਂ, ਪੰਜਾਬ ਦੇ ਲੋਕਾਂ ਨੇ ਚਲਾਈਆਂ ਗੱਡੀਆਂ, 30 ਗੱਡੀਆਂ ਦੇ ਨਾਮ ਉਹ ਟੈਗ ਚੈੱਕ ਕਰ ਦਿਓ।
ਹੂੰ ਵੀ ਗੱਡੀਆਂ ਦੇ ਉਹਨਾਂ ਦੇ ਨਾਮ ਜਿਹੜੀਆਂ ਆਪਣੇ ਇੰਡੀਆ 'ਚ ਸੀਗੀਆਂ,
ਗੱਡੀ ਵਾਲਿਆਂ ਨੂੰ, ਕੰਪਨੀਆਂ ਟੈਗ ਕਰ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ।
ਜਿਵੇਂ ਇੱਕ ਤਾਂ ਬੜੀ ਮਸ਼ਹੂਰ ਸੀ ਲਾਲ ਜੀ, ਨਾ ਨਹੀਂ ਹੁਣ ਅਸੀਂ ਦੱਸ ਸਕਦੇ ਦੋਸਤੋ।
ਹਾਂ, ਲਾ ਪਛਾਣ ਲਿਆ। ਮੈਂ ਤੁਹਾਨੂੰ ਆਈਡੀਆ ਦੇ ਦਿੰਦਾ, 2000 ਤੋਂ ਪਹਿਲਾਂ ਦੀ ਅਗਰ ਮੈਂ ਗੱਲ ਕਰਾਂ, ਐਂਬੈਸਡਰ ਗੱਡੀ ਬਹੁਤ ਜ਼ਬਰਦਸਤ ਚੱਲਦੀ ਸੀ, ਜਿਹੜੀ ਵੱਡੇ ਵੱਡੇ VIP ਬੰਦੇ ਚਲਾਉਂਦੇ ਸੀਗੇ।
ਹੂੰ ਹੂੰ ਹੂੰ
ਪੋਰਸ਼ ਗੱਡੀ ਚੱਲਦੀ ਸੀ। ਇਹਦੇ 30 ਗੱਡੀਆਂ ਦਾ ਅਗਰ ਤੁਹਾਨੂੰ ਨਾਮ ਪਤਾ ਨੇ ਤੇ ਜ਼ਰੂਰ ਐਟ the rate ਕਰਕੇ ਸਾਨੂੰ ਟੈਗ ਕਰਨਾ, ਬਾਈ ਜੀ ਨੂੰ ਟੈਗ ਕਰਨਾ, ਪੇਜ ਨੂੰ ਟੈਗ ਕਰਨਾ, ਪਲੱਸ 10 ਦੋਸਤਾਂ ਨੂੰ ਵੀ ਨਾਲ ਟੈਗ ਕਰਨਾ।
ਹੂੰ
ਤੇ ਮੈਂ ਫਿਰ ਦੱਸ ਰਿਹਾ, ਮੇਰੇ ਅੱਗੇ ਉਹ ਗੱਡੀ ਪਈ ਹੈ, ਕਿਹੜੀ ਸਭ ਤੋਂ ਵੱਡੀ ਗੱਡੀ ਪਈ ਸੀ?
ਹੂੰ
ਰੋਲਸ ਰਾਏ।
ਰੋਲਸ ਰੋਇਸ, ਹਾਂ
ਇੱਕ ਗੱਡੀ ਗਿਫਟ ਦਿੱਤੀ ਜਾਏਗੀ ਸਤੰਬਰ ਦੇ ਮਹੀਨੇ 30 ਦੀ ਅਨਾਉਂਸਮੈਂਟ ਕਰਾਂਗੇ। ਜਦੋਂ ਤੁਹਾਨੂੰ ਟੈਗ ਕਰੋਗੇ ਨਾ, ਸਾਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਸਾਨੂੰ ਫੋਲੋ ਕੀਤਾ ਹੈ ਔਰ ਟੈਗ ਕਰ ਰਹੇ ਹੋ।
ਹਾਂਜੀ। ਹੂੰ ਉਹ ਚੀਜ਼ ਸਰ ਇਦੋਂ ਅਗਲਾ ਜੀ ਫਿਰ।
ਸਭ ਤੋਂ ਸੌਖਾ ਕੁਐਸਚਨ ਹੈਗਾ ਜੀ।
ਹੂੰ
ਭੈਣ ਮੇਰੀ ਹਾਸੀ ਲਈ ਕਹਿੰਦੀ ਮੈਂ ਹੀ ਦੱਸਣ ਲੱਗੀ ਆਨਸਰ ਕੀ ਹੈਗਾ।
ਹਾਂਜੀ
ਬਹੁਤ ਪਿਆਰਾ ਇੱਕ ਕੈਰੈਕਟਰ ਹੈਗਾ ਡਿਜ਼ਨੀ ਦਾ, ਇਹਦਾ ਨਾਮ ਕੀ ਹੈਗਾ?
ਹਾਂਜੀ।
ਇਹ ਤਾਂ ਜੀ ਨਾ ਹੁਣ ਇਹ ਤਾਂ ਜੀ ਬੱਚੇ ਦੱਸ ਸਕਦੇ ਆ।
ਬੱਚੇ ਦੱਸਦੇ, ਸਾਨੂੰ ਨਹੀਂ ਔਖਾ ਲੱਗਦਾ ਹੈ ਨਾ।
ਹਾਂ, ਤੇ ਬੱਚਿਓ ਕਮੈਂਟ ਕਰ ਦਿਓ ਤੁਸੀਂ ਤੇ ਲੈ ਜਾਓ, ਕਮੈਂਟ ਕਰ ਦਿਓ ਸਹੀ ਸਹੀ ਤੇ ਲੈ ਜਾਓ ਬਾਈ, ਹਨਾ ਸਾਰੀਆਂ।
ਹਾਂ, ਨਹੀਂ ਨਹੀਂ, ਅਸੀਂ ਦੇਣੀ ਗੱਡੀ ਹੈ ਬਾਈ ਜੀ। ਇਹਦਾ ਆਨਸਰ, ਕਿਉਂਕਿ ਸਾਡੇ ਕੁਐਸਚਨ ਹੈਗੇ 20, ਕੋਈ ਵੀਡੀਓ ਲੰਬੀ ਜ਼ਰੂਰ ਬਣੇਗੀ।
ਹੂੰ ਹੂੰ ਹਾਂਜੀ, ਹਾਂ,
ਜੇ ਵਾਕਿਆ ਇੰਟਰਸਟ ਪੈਦਾ ਹੁੰਦਾ ਕਿਸੇ ਦਾ ਤੇ ਵੀਡੀਓ ਨੂੰ ਦੇਖੀਏ ਜ਼ਰੂਰ। ਕੋਈ ਬਾਈ ਜੀ, ਮੈਂ ਭੈਣ ਦਾ, ਮੇਰੇ ਵਾਈਫ ਨੇ ਵੀ ਰਿਕਮੈਂਡ ਕੀਤਾ, ਕਹਿੰਦੀ ਯਾਰ ਪੇਜ ਦੇ ਵਿੱਚ ਨਾ ਬੜਾ ਕੁਝ ਗੁਰਬਾਣੀ ਰਾਹੀਂ ਜਾਂ ਖਾਣ ਪੀਣ ਦਾ ਬਹੁਤ ਕੁਝ ਦੱਸਦੇ ਸਮਝਾਉਂਦੇ ਨੇ, ਤੇ ਅਸੀਂ ਵੀ ਇਹਨਾਂ ਨੂੰ ਫੋਲੋ ਅੱਜ ਤੋਂ ਕਰ ਲੈਣਾ।
ਹੂੰ ਹਾਂਜੀ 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 ਹਾਂਜੀ
ਮੈਂ ਪਹਿਲੇ ਤੋਂ ਕੀਤਾ ਹੋਇਆ ਸੀਗਾ ਇਹਨਾਂ, ਸਾਨੂੰ ਤਾਂ ਅੱਜ ਹੀ ਕਵਾਂਗੇ ਨਾ, ਜੋ ਗੁਰਟੋਏ ਕਹਿੰਦੇ ਨਾ ਅੱਜ ਤੋਂ ਫੋਲੋ ਕਰ ਲੈ ਗੁਰਟੋਏ ਨੂੰ, ਉਹ ਭੇਤੀ ਗਈ ਹੈ ਤਾਂ ਇਹ ਕਹਿੰਦੇ ਯਾਰ ਗੁਰਟੋਏ ਹਰ ਜਗ੍ਹਾ ਆ ਜਾਂਦਾ।
ਹਾਂਜੀ, ਸਹੀ ਸਹੀ ਗੱਲ ਆ ਜੀ, ਸਹੀ ਗੱਲ ਆ।
ਤੇ ਉਦਾਂ ਹੀ ਅਸੀਂ ਬੱਚਿਆਂ ਦੇ ਨੈਕਸਟ ਸਾਡੇ ਕੋਲ ਬੱਚਿਆਂ ਦੀ ਸਾਈਕਲ ਦੀ ਰੇਂਜ ਸਾਰੀ ਅਵੇਲੇਬਲ ਹੈ।
ਤੇ ਹੁਣ ਨੈਕਸਟ ਦੱਸੀਏ ਜੀ ਆਪਾਂ ਨੂੰ ਦੋਸਤਾਂ ਨੂੰ, ਆਪਾਂ ਜਲਦੀ ਜਲਦੀ ਚ ਦੱਸ ਦਈਏ ਸਾਰਾ, ਹਨਾ।
ਕਿ ਸਾਈਕਲ ਹੈਗਾ ਕੋਈ ਫੋਲਡਿੰਗ ਵਾਲਾ ਕੱਢ ਕੇ ਦਿਖਾ ਦਈਏ ਆਪਾਂ ਫੋਲਡ ਕਰਕੇ।
ਹਾਂ, ਫੋਲਡ ਉਹ ਜਿਹੜਾ ਇਕੱਠਾ ਜਿਹਾ ਹੋ ਜਾਂਦਾ ਜੀ।
ਇਹਨੂੰ ਡੈਵਿਡ ਚੜਾਓ ਵਿੱਚ, ਤੁਸੀਂ ਜਾਓ, ਉਹ ਲਾ ਕੇ ਜੁੱਤੀ ਜਿਹੀ ਲਾ ਕੇ ਵਿੱਚ ਵੜੋ ਵੜੋ ਵੜੋ, ਉਧਰ ਜਾਓ ਉਧਰ ਜਾਓ, ਬਹੁਤ ਸੋਹਣੀ ਚੀਜ਼ ਹੈ।
ਆ ਜਿਹੜਾ ਵੀ ਹੁਣ ਤੈਨੂੰ ਇਹਦੇ ਚ ਝੂਟੇ ਦਵਾ ਕੇ।
ਆ ਦੇਖ ਨਵੀਂ ਚੀਜ਼ ਆਈ ਆ,
ਚੱਲ ਪੁੱਤ, ਉਹ ਵੀ ਲਵਾਉਣੇ ਆ, ਲੈ ਕੇ ਚੱਲਾਂ। ਉਹ ਡੈਵੀ ਨੂੰ ਤਾਂ ਭਾਈ ਸਾਡੇ ਨੂੰ ਲੈਂਬਰਗਿਨੀ ਪਸੰਦ ਆ ਗਈ।
ਕੱਢੀ ਹੈ ਨਾ ਤਰਸੇਮ।
ਇਹਦੇ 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 ਵਿੱਚ ਮਾਰ ਛਾਲਾਂ, ਬਹੁਤ ਤਕੜੀ ਚੀਜ਼ ਆ ਡੈਵੀ ਇਹ।
ਤੁਸੀਂ ਵੀ ਚੱਲੇ ਅੰਦਰ?
ਲੈ ਇਹ ਇੱਥੋਂ ਦੀ ਵੜੋ ਵਿੱਚ, ਬੜੋ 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 ਬੇਟਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੜੋ ਬੇਟਾ, ਬੜੋ ਵੜ ਜਾਓ, ਵੜ ਜਾਓ, ਵੜ ਜਾਓ, ਵੜ ਜਾਓ।
ਨਹੀਂ ਨਹੀਂ, ਇਹ ਤਾਂ ਵਾੜੇ ਬੂਟ ਨਾਲ ਛੱਡ ਜਾਓ, ਕੋਈ ਦਿੱਕਤ ਨਹੀਂ, ਬੂਟ ਤਾਂ ਸਾਫ਼ ਨੇ।
ਇਸ ਤੋਂ ਬਾਅਦ ਦਿਖਾਉਣਾ ਤੁਹਾਨੂੰ ਦੋਸਤੋ ਆਪਾਂ ਆਹ ਜਮਦੂਤ ਦਾ ਝੋਟਾ ਹੈ ਕਿ ਨਹੀਂ ਕਮਰ ਭਾਈ?
ਭਾਜੀ ਤੁਸੀਂ ਤਾਂ ਪੰਜਾਬੀ ਲਈ ਨਾਮ ਜਪ ਲਿਆ ਜੇ ਇਧਰ। ਮੈਂ ਬੇਨਤੀ ਕਰਨਾ ਚਾਹੁੰਦਾ, ਗੂਗਲ ਤੇ ਸਰਚ ਕਰੋ ਗੁਰੂ ਟੋਏ, ਨਾਲ ਲਿਖੋ ATV, ਬਸ ਏ ਕਲਾਸ ਚੀਜ਼ ਦੇਣੀ ਹੈ।
ATV ਆ ਚੀਜ਼ ਆ ਜੀ।
ਮੈਂ ਪੂਰੇ ਇੰਡੀਆ ਨੂੰ ਤੋਹਫਾ ਦੇ ਰਹੇ ਹਾਂ। ਮਤਲਬ ਬਾਈ ਜੀ, ਮੈਂ ਮਤਲਬ ਥੈਂਕਫੁਲ ਹਾਂ ਆਪਣੀ ਭੈਣ ਦਾ, ਰਮਨ ਦਾ ਵੀ ਤੇ ਜਵਾਕ ਦਾ ਵੀ ਤੇ ਬਾਈ ਜੀ ਦਾ ਵੀ।
ਹਾਂਜੀ ਹਾਂਜੀ ਬਾਈ।
ਅਸੀਂ ਉਹ ਲਗਜ਼ਰੀ ਚੀਜ਼ਾਂ ਲੈ ਕੇ ਆਏ ਹਾਂ ਜਿਹੜੀ ਰਾਸ਼ਨ ਦੇ ਰੇਟਾਂ ਤੇ ਵਿਕਦੀਆਂ ਨੇ, ਲਗਜ਼ਰੀ ਚੀਜ਼ਾਂ ਜਿਹੜੀ ਰਾਸ਼ਨ ਰੇਟਾਂ ਤੇ ਵਿਕਦੀਆਂ ਨੇ।
ਰਾਸ਼ਨ ਰੇਟਾਂ ਦੇ।
ਪਰ ਇਹ ਕੋਈ 50 ਲੱਖ ਜਾਂ 20 ਲੱਖ 30 ਲੱਖ ਦੀ ਗੱਡੀ ਨਹੀਂ। ਹਾਂ, ਤੁਸੀਂ ਬਹਿ ਗਏ, ਤੁਹਾਡੀ ਪਰਸਨੈਲਿਟੀ ਹੈਗੀ ਹੈ, ਤੁਸੀਂ ਕਰੋੜਾਂ ਵਰਗੇ ਬਣ ਜਾਓਗੇ।
ਇਹ ਆਪਣਾ ਕਰਨ ਔਜਲਾ ਵੀਰ ਆ, ਉਹਦਾ ਗਾਣਾ ਆਇਆ ਸੀ ਹੁਣੇ ਪਿੱਛੇ ਇੱਕ, ਪਤਾ ਨਹੀਂ ਕਿਹੜਾ ਜਾ, ਉਹ ਡਿੱਗ ਪੈਂਦੀ ਆ, ਉਹ ਉਵੇਂ ਗਾਣੇ ਚ ਲਾਇਆ ਹੋਇਆ ਨੇ, ਉਹੀ ਚੀਜ਼ ਆ ਜੀ ਇਹ ਜਮਾ ਸਾਮੀ।
ਇਹ ਸਰ ਉਹ ਸਟੰਟ ਕਾਰ ਕਹਿ ਲਓ, ਡਰਟ ਪ੍ਰੋ ਆ ਗਿਆ, ਅੱਗੇ ਮਾਊਜ਼ਰ ਚੱਲਦਾ, ਲੇਜ਼ਰ ਚੱਲਦੀਆਂ ਨੇ, ਡਿਕਸ ਬ੍ਰੇਕਾਂ ਨੇ
ਹੂੰ ਹੂੰ ਪ੍ਰੋਜੈਕਟਰ ਹੈਡਲਾਈਟਾਂ ਨੇ ਜੀ, ਪ੍ਰੋਜੈਕਟਰ ਹੈਡਲਾਈਟਾਂ ਨੇ, ਪ੍ਰੋਪਰ ਸੀਸੇ ਦਿੱਤੇ ਹੋਏ ਆ ਪ੍ਰੋਪਰ।
ਭਾਜੀ, ਫੁੱਲ ਸੇਫਟੀ ਹੈ ਇਹਦੇ ਨਾਲ। ਸਮਝ ਲਓ ਮੈਂ ਬਹਿ ਜਾਂਦਾ, ਤੁਸੀਂ ਬਹਿ ਜਾਓ, ਮੇਰੀ ਭੈਣ ਬਹਿ ਜਾਵੇ, ਮਤਲਬ ਪਰਿਵਾਰ ਸਮੇਤ ਹੀ ਅਸੀਂ ਮਤਲਬ ਪਿੰਡਾਂ ਤੋਂ ਪਿੰਡ ਲੰਘਾ ਦਈਏ,
ਚਾਰ ਜਣੇ ਬੰਦੇ ਬਹਿ ਸਕਦੇ ਆ ਜੀ, ਪੰਜ ਛੇ ਬੰਦੇ, ਦੋ ਇੱਥੇ ਬਹਿ ਗਏ ਜੀ, ਦੋ ਇੱਥੇ ਬਹਿ ਗਏ, ਦੋ ਇੱਥੇ ਬਹਿ ਜਾਣਗੇ ਜੀ, ਦੋ ਮੂਹਰੇ ਬਹਿ ਜਾਣਗੇ, 6-7 ਬੰਦੇ ਬਹਿ ਜਾਣਗੇ।
ਜੋ ਤੁਹਾਡਾ ਮਨ। ਮੈਂ ਭਾਜੀ ਇੱਕ ਵਾਰ ਅੱਛਾ, ਇਹਦੀ ਕੋਈ ਲਿਮਿਟ ਨਹੀਂ ਗੀ ਵੀ ਤੁਸੀਂ ਕਿੰਨੇ ਕਿਲੋਮੀਟਰ ਚਲਾਉਣਾ ਹੈ।
ਹੂੰ
ਇਹਦਾ ਹੈਗਾ ਤੇਲ ਪਾਈ ਚੱਲੋ।
ਹੂੰ
ਤੇ ਇਹਦੀ ਐਵਰੇਜ ਦੀ ਗੱਲ ਕਰੀਏ 20 25 30 ਦੀ ਐਵਰੇਜ ਆ ਜਾਂਦੀ, ਜੇ ਚੱਜ ਨਾਲ ਚਲਾਓ ਤੇ 35 ਵੀ ਕੱਢ ਦੂਗੀ, 40 ਵੀ ਕੱਢ ਦੂਗੀ, ਇਹਦਾ ਲੱਗਦਾ ਬਸ ਸਹੀ ਐਵਰੇਜ ਹੈਗੀ।
ਹੂੰ ਹੂੰ ਮੋਟਰਸਾਈਕਲ ਜਿੰਨੀ ਐਵਰੇਜ ਹੈ ਜੀ। ਇੰਜਨ ਕਿੰਨੇ ਸੀਸੀ ਆ ਬਾਈ ਕਮਰੇ ਦਾ?
ਇਹ ਹੈਗਾ ਤੁਹਾਡਾ 135 ਸੀਸੀ ਵੱਡਾ।
135 ਸੀਸੀ ਇੰਜਨ ਆ।
ਮਤਲਬ ਕੀ ਹੈ, ਜੇ ਗੱਲ ਕਰੀਏ ਸਪਲੈਂਡਰ ਜਾਂ ਮੋਟਰਸਾਈਕਲ ਇੰਜਨ ਜਿਹੜਾ ਹੁੰਦਾ ਉਹ ਲਵਾ ਕੇ ਦਿੱਤਾ ਔਰ ਚੀਜ਼ਾਂ ਬਹੁਤ ਸੋਲਿਡ ਨੇ।
ਹੂੰ
ਤੇ ਮੈਂ ਉਹਨੂੰ ਚੱਕਣ ਦੀ ਗੱਲ ਨਹੀਂ ਕਰਨਾ, ਹੁਣ ਚਲਾ ਕੇ ਤੁਹਾਨੂੰ ਦਿਖਾਉਂਦੇ ਆ ਇਹਦੀ ਸਪੀਡ, ਪਾਵਰ, ਮਤਲਬ ਇਹ ਇੱਕ ਐਕਸਟਰਾ ਆਈਟਮ ਹੈਗੀ ਹੈ ਅਗਰ ਤੁਹਾਡੇ ਕੋਲ ਫਾਊਂਡੇਸ਼ਨ ਅੱਛੀ ਹੈਗੀ ਹੈ।
ਹੂੰ ਹੂੰ ਬਹੁਤ ਜ਼ਿਆਦੇ ਆ। ਬਾਕੀ ਬਾਈ ਜੀ ਮੈਨੂੰ ਗੱਲ ਪਤਾ ਕੀ ਵਧੀਆ ਲੱਗੀ ਵੀ ਇੱਕ ਪੂਰੀ ਹਾਰਡਕੋਰ ਚੀਜ਼ ਆ, ਜਿੱਥੇ ਮਰਜ਼ੀ ਮਤਲਬ ਕਿਵੇਂ ਮਰਜ਼ੀ ਟੋਚਨ ਪਾਈ ਫਿਰ ਕੇ।
ਭਾਜੀ ਇਹ ਟੁੱਟਣਾ ਨਹੀਂ, ਤੁਸੀਂ ਇਹਦੇ ਫਰੇਮ ਉੱਤੇ ਖੜ ਜਾਓ, ਪਿੱਛੇ ਫਰੇਮ ਤੇ ਖੜ ਜਾਓਗੇ, ਟੁੱਟ ਗਿਆ ਤਾਂ ਪਾਰਟ ਨਵਾਂ ਅਵੇਲੇਬਲ ਕਰਾ ਦਾਂਗੇ, ਸਾਰਾ ਕੁਝ ਭਾਈ ਸੈਲਫ ਸਟਾਰਟ ਹੈ।
ਹੂੰ ਬਾਕੀ ਆ ਹੈਂਡ ਬ੍ਰੇਕ ਨੇ ਜੀ ਇਹਦੇ ਚ, ਜਿਵੇਂ ਗੱਡੀਆਂ 'ਚ ਹੈਂਡ ਬ੍ਰੇਕ ਹੁੰਦੇ ਆ। ਬਾਕੀ ਦੋਸਤੋ ਤੁਹਾਨੂੰ ਮੈਂ ਨਾ ਇੱਕ ਗੱਲ ਹੋਰ ਦੱਸਦਾ, ਜਿਹੜੇ ਆਪਣੇ ਭਰਾ ਦੂਜੇ ਚੈਨਲ ਵਾਲੇ ਆ ਜੀ, AKTV ਵਾਲੇ, ਘੋੜੀਆਂ ਘੂੜੀਆਂ ਵਾਲੇ ਵੀਰ ਨੇ, ਉਹਨਾਂ ਲਈ ਤਾਂ ਇਹ ਇੰਨੀ ਫਾਇਦੇਮੰਦ ਚੀਜ਼ ਹੈ ਜੀ, ਮਹਾ ਤੁਸੀਂ ਗੱਲ ਛੱਡ ਹੀ ਦਿਓ, ਕਿਉਂਕਿ ਇਹਦੇ ਮਗਰ ਤੁਸੀਂ ਪਾਓ ਆਪਣੀ ਉਹ ਘੋੜੇ ਵਾਲੀ ਟਰਾਲੀ ਹੁੰਦੀ ਹੈ ਜਿਹੜੀ ਆਪਣਾ ਟ੍ਰੇਲਰ ਆਪਾਂ ਬਣਾਉਣੇ ਆ, ਇਹਦੇ ਮਗਰ ਪਾਓ ਜੀ ਇੱਕ ਅੱਧੀ ਘੋੜੀ। ਆਪਾਂ ਬਾਈ ਕਿਤੇ ਲੈ ਕੇ ਜਾਣੀ ਹੈ ਖਬਰ ਬਾਈ, ਜਿੱਥੇ ਮਰਜ਼ੀ ਦੱਬੀ ਫਿਰੋ ਜੀ।
ਅੱਛਾ, ਮੈਨੂੰ ਇਹ ਨੌਲੇਜ ਨਹੀਂ ਮੈਡਮ, ਤੁਸੀਂ ਜਿਸ ਹਿਸਾਬ ਨਾਲ ਕਿਹਾ ਹੈਗਾ, ਇਹਦਾ ਹੋ ਸਕਦਾ ਹੈ ਵੀ ਘੋੜੇ ਦੀ ਨੱਥ ਤੇ ਬੰਨ ਕੇ ਨਾਲ ਘੋੜਾ ਵੀ ਨਾਲ ਭਜਾਣਾ ਹੈਗਾ ਤੇ ਤੁਸੀਂ ਆਪਣੀ ਟਰਾਲੀ ਲੈਣੀ ਹੈ।
ਹਾਂਜੀ ਹਾਂਜੀ, ਹੋ ਸਕਦਾ ਤੇ ਮਗਰ ਹੁੱਕ ਲਵਾਓ ਇੱਥੇ। ਜੇ ਜਾਂ ਇਕੱਲੇ ਘੋੜੇ ਦੀ ਆਪਾਂ ਪ੍ਰੈਕਟਿਸ ਕਰਾਉਣੀ ਆ ਤੇ ਉਹ ਇੱਥੇ ਬੰਨੋ ਜੀ ਲਗਾਮ, ਆ ਦੇਖੋ ਇਹਦੇ ਦਿੱਤੇ ਹੋਏ ਆ ਥਾਂ ਤੇ ਨਾਲ ਦਵੱਲੀ ਫਿਰੋ ਜਿੱਥੇ ਮਰਜ਼ੀ, ਹੈ ਕਿ ਨਹੀਂ ਰਮਣ? ਬਾਕੀ ਘੋੜੀਆਂ ਵਾਲੇ ਵੀਰਾਂ ਲਈ ਤਾਂ ਸੱਚੀ ਬਹੁਤ ਕੰਮ ਦੀ ਚੀਜ਼ ਆ ਜੀ ਇਹ, ਮਜ਼ਾਕ ਦਾ ਮਜ਼ਾਕ ਆ।
ਤੇ ਮੈਂ ਰਿਕਮੈਂਡ, ਮਤਲਬ ਇੱਕ ਵਾਰੀ ਗਿਆ ਤੇ ਇਹਨੇ ਕਈ ਖੇਤਾਂ ਦੇ ਖੇਤ ਲੰਘਾ ਦੇਣੇ ਨੇ ਤੇ ਇੱਧਰ ਹੀ ਰਹਿਣੀ ਗੱਡੀ ਹੈ, 100 ਸਾਲ ਹੈ।
ਜਿਵੇਂ ਮਰਜ਼ੀ ਬੱਟਾ ਉੱਤੋਂ ਦੀ ਡਬਾਈ ਚਲੀਏ ਜੀ। ਤੇ ਉਧਰ ਸਾਡਾ ਝੋਟਾ ਉਹ ਵੀ ਦੇਖੋ ਜੀ, ਉਹ ਲੱਗਿਆ ਪਿਆ ਗਾ ਖੇਡਣ।
ਛੋਟਾ ਛੋਟਾ ਉਹ ਦੇਖ ਫੋਟੋ ਹੀ।
ਇਹਦਾ ਜਦੋਂ ਦਾ ਆਇਆ ਜੀ, ਇਹਦਾ ਖਿਡੌਣੀ ਟੈਸਟ ਕਰੀ ਜਾਂਦਾ, ਕਦੇ ਕਿਸੇ 'ਚ ਬਹਿ ਜਾਂਦਾ, ਕਦੇ ਕਾਹੇ 'ਚ ਬਹਿ ਜਾਂਦਾ।
ਮੈਂ ਗੱਲ ਕਰੂੰਗਾ 10 ਸਾਲ ਜਾਂ 50 ਸਾਲ ਦੀ ਗੱਲ ਕਰੀਏ, ਐਸਡੀ ਹੀ ਰਹਿਣਾ ਹੈ। ਜਿਹਨੂੰ ਸ਼ੌਂਕ ਹੈ ਨਾ, ਅਗਰ ਤੁਹਾਡੇ ਘਰੇ ਕੋਠੀ ਪਾਰ ਜਗ੍ਹਾ ਹੈਗੀ ਹੈ ਤੇ ਮੈਂ ਜ਼ਰੂਰ ਰਿਕਮੈਂਡ ਕਰੂੰਗਾ ਲੈ ਕੇ ਜਾਈਏ, ਝੋਟਾ ਹੈਗਾ ਜੇ।
ਹੂੰ ਹੂੰ
ਜੇ ਤੁਸੀਂ ਇੱਕ ਥਾਰ ਲੈਂਦੇ ਹੋ ਨਾ, ਜਿਹਨੂੰ ਥਾਰ ਸ਼ੌਂਕ ਹੈ ਧੁਆਉਣ ਦਾ, ਰੱਖਣ ਦਾ, ਟਰੈਕਟਰ ਰੱਖਣ ਦਾ, ਟਰਾਲੀ ਰੱਖਣ ਦਾ, ਜੌਂਡੀਅਰ ਰੱਖਣ ਦਾ, ਜਿਸ ਘਰ ਇਹ ਆ ਗਿਆ, ਇਹ ਮੈਂ ਗਰੰਟੀ ਨਾਲ ਕਹਿੰਦਾ, ਮੈਂ ਹੁਣ ਤੱਕ ਇਹਦੇ ਕਰੀਬਨ 7 ਪੀਸ ਵੇਚ ਚੁੱਕਾ, ਪੂਰੇ ਪੰਜਾਬ 'ਚ ਗਏ ਨੇ।
ਝੋਟਾ ਜੀ, ਬਾਕੀ ਜਮਦੂਤ ਦਾ ਝੋਟਾ। ਹੂੰ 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 ਹਾਂਜੀ।
ਤੇ ਜਿੰਨੇ ਤੁਹਾਨੂੰ ਨੰਬਰ ਚਾਹੀਦਾ ਉਹਨਾਂ ਨਾਲ ਕਾਲ ਕਰਕੇ ਪੁੱਛ ਲਿਓ ਬਈ ਇਹਦੀ ਕੁਆਲਿਟੀ ਪਰਫਾਰਮੈਂਸ ਕੀ ਹੈ।
ਮੈਨੂੰ ਲੱਗਦਾ ਕਮਰ ਬਈ ਇੱਕ ਵਾਰੀ ਬੰਦਾ ਬਾਈ ਥਾਰ ਕੰਨੀ ਹੋ ਸਕਦਾ ਵੀ ਨਾ ਝਾਕੇ ਪੁੱਠਾ ਮੁੜ ਕੇ, ਇਹਦੇ ਕੰਨੀ ਬਾਈ ਝਾਕੂਗਾ।
ਹਾਂ ਬਾਜੀ, ਚੀਜ਼ਾਂ ਹੀ ਅਸੀਂ ਉਹ ਲੈ ਕੇ ਰਾਇਲ ਲੈ ਕੇ ਆਏ ਆ, ਸ਼ੌਂਕ ਦਾ ਕਹਿੰਦਾ ਕੋਈ ਮੁੱਲ ਨਹੀਂ ਹੈਗਾ।
ਹੂੰ ਹੂੰ
ਜਿਵੇਂ ਰਮਨ ਭੈਣ ਤੋਂ ਕੋਈ ਗੱਲ ਕਰਨਾ ਚਾਹੇਂਗੇ ਇਹਦੇ ਰਿਗਾਰਡਿੰਗ ਵੀ ਇਹ ਤੁਹਾਨੂੰ ਲੱਗਦਾ ਵੀ ਇਹ ਜਿਹਦੇ ਘਰੇ ਗਿਆ ਤੇ ਕਿੱਦਾਂ ਦੀ ਪੇਸ਼ਕਸ਼ ਰਹੇਗੀ, ਲੋਕੀ ਕੀ ਕਹਿਣਗੇ ਇਹਨੂੰ? ਪਿੰਡ ਦਾ ਪਿੰਡ ਇਕੱਠਾ ਹੋ ਜਾਣਾ ਇੱਕ ਵਾਰੀ।
ਬਹੁਤ ਵਧੀਆ ਚੀਜ਼ ਆ ਵੀਰੇ। ਹਾਂਜੀ ਹਾਂਜੀ ਵੀਰ ਜੀ, ਬਹੁਤ ਘੈਂਟ ਲੱਗੀ ਜੀ ਚੀਜ਼ ਇਹ ਵੀ।
ਹੂੰ ਬਹੁਤ ਕਮਾਲ ਦੀ ਚੀਜ਼ ਆ ਗਈ ਬਾਈ
ਹਾਂਜੀ ਹਾਂਜੀ।
ਵੈਸੇ ਤੁਸੀਂ ਤਿਆਰ ਸ਼ਿਆਰ ਹੋ ਕੇ ਆਏ, ਮੈਂ ਕਹਿੰਦਾ ਨੂੰ ਚੱਕ ਹੀ ਲਓ, ਪਿੰਡਾਂ ਨੂੰ ਪਾ ਹੀ ਲਓ ਗੱਡੀ, ਲੁਧਿਆਣੇ ਤਰਫਾ ਦਿਓ, ਮੈਂ ਕਹਿੰਦਾ
ਸਹੀ ਗੱਲ ਆ ਜੀ।
ਲੈ ਚੱਲਦੇ ਆ, ਲੈ ਚੱਲਦੇ ਆ ਜੀ, ਹਨਾ?
ਲੁਧਿਆਣੇ ਖਿੱਚ ਪਾ ਦਿਓ। ਬਾਈ 200 200 200 ਕਿਲੋਮੀਟਰ ਤੋਂ ਆਏ ਤੁਸੀਂ ਇੱਥੋਂ, ਮਤਲਬ ਇਹ ਤੇਲ ਪਾਈ ਜਾਣਗੇ ਨਾਲ ਅੰਦਰ ਕਹਿੰਦੇ ਨਾ ਬਚਪਨ ਯਾਦ, ਗੁਰੂ ਟੋਏ ਬਚਪਨ ਯਾਦ ਕਰਾਂਦਾ ਹੈ, ਤੇ ਜੋੜਾ ਵੀ ਹੰਸ ਹੰਸ ਦਾ ਜੋੜਾ ਹੀ ਹੈਗਾ ਇਹ ਤਾਂ।
ਬਾਕੀ ਸਾਰਾ ਪਰਿਵਾਰ ਬਹਿ ਜਾਊਗਾ ਜੀ। ਹਾਂਜੀ ਹਾਂ, 200। ਹਾਂਜੀ ਹਾਂ। ਇਹ ਤਾਂ ਹੋ ਗਿਆ ਜੀ ਝੋਟਾ, ਜਮਜੂਸ ਦਾ ਝੋਟਾ ATV। ਤੇ ਜੇ ਲੈਣਾ ਚਾਹੁੰਦਾ ਕੋਈ ਭਰਾ ਇਹ ਤਾਂ 1,35,000 ਰੁਪਿਆ ਤੇ ਇਹੀ ਰੇਟ ਸੀ ਨਾ ਜੀ।
ਬਾਈ ਜੀ, ਇੱਕ ਫੈਸਿਲਿਟੀ ਅਸੀਂ ਅਵੇਲੇਬਲ ਕੀਤੀ ਹੈ, ਕਿਸੇ ਕੋਲ ਬਜਟ ਨਹੀਂ ਹੁੰਦਾ, ਬਜਾਜ ਫਾਈਨਾਂਸ ਅਗਰ ਤੁਹਾਡਾ ਬਣਿਆ ਹੈ ਤਾਂ ਵੀ ਵਧੀਆ, ਨਹੀਂ ਬਣਿਆ ਕਾਰਡ ਬਣ ਜਾਏਗਾ, 24 ਘੰਟੇ ਕਾਰਡ ਬਣ ਜਾਂਦਾ ਹੈ, 1 ਲੱਖ ਦੀ ਲਿਮਟ ਵੀ ਆ ਜਾਂਦੀ ਹੈ।
ਹਾਂਜੀ। ਹਾਂਜੀ, ਠੀਕ ਹੈ ਜੀ।
ਜੇ ਬਜਾਜ ਕਾਰਡ ਬਣਿਆ ਹੈ ਤੇ ਤੁਸੀਂ ਫਾਈਨਾਂਸ ਵੀ ਕਰਾ ਸਕਦੇ ਹੋ, 10 ਕਿਸ਼ਤਾਂ ਦੇ ਵਿੱਚ ਤੁਸੀਂ ਸਮਾਨ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ। ਜੇਕਰ ਆਪਾਂ ਲੋਨ ਤੇ ਲੈਣਾ ਚਾਹੁੰਦੇ ਹਾਂ, ਜਿਵੇਂ ਆਪਾਂ ਮੋਟਰਸਾਈਕਲ ਲੋਨ ਤੇ ਲੈ ਲੈਂਦੇ ਹਾਂ, ਤਾਂ ਉਹ ਵੀ ਸੁਵਿਧਾ ਹੈਗੀ ਆ।
ਉਹ ਜੋ ਤੁਹਾਡਾ ਮਨ ਹੈ ਕਰ ਲਓ। ਹਾਂ, ਸਭ ਫੈਸਿਲਿਟੀਜ਼ ਅਵੇਲੇਬਲ ਹੈ ਸਾਡੀਆਂ।
ਹਾਂਜੀ। ਹੁਣ ਜੀ ਆਪਣੇ ਦੋਸਤਾਂ ਨੂੰ ਦੱਸ ਦਈਏ, ਜੇ ਕੋਈ ਭਰਾ ਵਿਜ਼ਿਟ ਕਰਨਾ ਚਾਹੁੰਦਾ, ਵੈਸੇ ਤਾਂ ਆਪਣੇ ਕੋਲੇ ਵੈਬਸਾਈਟ ਦੀ ਸੁਵਿਧਾ ਹੈਗੀ ਆ, www.gurtoy.com ਤੇ ਜਾ ਕੇ, .in ਤੇ ਜਾ ਕੇ ਤੁਸੀਂ ਕੋਈ ਵੀ ਮਤਲਬ ਟੋਏ ਆ ਜਿਹੜਾ ਦੇਖ ਸਕਦੇ ਹੋ।
ਜੀ ਸਰ, .in ਦੇ।
ਬਹੁਤ ਸਾਰੇ ਟੋਏ ਨੇ, 3 ਫਲੋਰ ਨੇ ਜਿਹੜੇ ਭਰੇ ਹੋਏ ਨੇ ਦੋਸਤੋ, ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ। ਤੇ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਲੁਧਿਆਣਾ ਦੇ ਵਿੱਚ ਚਾਰ ਖੰਭਾ ਰੋਡ ਦੇ ਉੱਪਰ।
ਬਿਲਕੁਲ, ਗੇੜੀ ਮਾਰਨ ਦਾ ਮਨ ਕਰਦਾ ਹੈ, ਮਾਡਲ ਟਾਊਨ ਸਾਡਾ ਸਟੋਰ ਹੈ ਜੀ, ਗੁਰੂ ਟੋਏ।
ਹਾਂਜੀ।
8300000086 ਮੇਰਾ ਨੰਬਰ ਹੈ।
ਹੂੰ
ਕੋਈ ਮੇਰਾ ਪਰਿਵਾਰ ਫੈਮਿਲੀ ਕੋਈ ਹੈਗਾ ਪੰਜਾਬ ਦੇ ਵਿੱਚ ਹੈਗਾ, ਇੰਡੀਆ ਦੇ ਵਿੱਚ ਹੈਗਾ, thegurtoy.in ਜਾ ਕੇ ਸ਼ਾਪਿੰਗ ਕਰ ਸਕਦਾ।
ਹੂੰ
ਕੋਈ ਅਗਰ ਬਾਈ ਕੈਨੇਡਾ, ਅਮਰੀਕਾ, ਲੰਡਨ, ਯੂਰਪ ਕਿਸੇ ਕੰਟਰੀ 'ਚ ਵੀ ਹੈਗਾ, thegurtoy.com ਤੇ ਜਾ ਕੇ ਕਰ ਸਕਦਾ ਸਰਚ। ਬਾਈ ਜੀ, ਅਸੀਂ ਸਾਈਟ ਬਣਾਈ ਹੈ, ਬਹੁਤ ਸ਼ੁਕਰ ਹੈ ਬਾਈ ਜੀ।
ਠੀਕ ਹੈ ਜੀ। ਇੰਟਰਨੈਸ਼ਨਲ ਵੀ ਜਾਊਗਾ, ਚਾਹੇ ਕੋਈ ਕੈਨੇਡਾ ਜਾਂ ਮੰਗਾਲੇ ਅਮਰੀਕਾ।
ਉਹ ਫੋਰਨ ਕੰਟਰੀ ਬੈਠਾ ਸੀ, ਉਹ ਤੇ ਕਲਿੱਕ ਕਰ ਲਵੇ, ਉਹਨੇ ਕਿਹਾ ਪੰਜਾਬ 'ਚ ਕਿਸੇ ਨੂੰ ਗਿਫਟ ਦੇਣਾ, ਉਹਨੂੰ ਵੀ ਅਸੀਂ ਦੇ ਰਹੇ ਹਾਂ।
ਬਾਕੀ ਜੀ ਇਹ ਵੀ ਗੱਲ ਆ, ਫੋਰਨ 'ਚ ਦੋਸਤੋ ਤੁਹਾਨੂੰ ਇਹ ਰੇਟਾਂ ਤੇ ਇਹ ਚੀਜ਼ਾਂ ਨਹੀਂ ਮਿਲਣਗੀਆਂ। ਫੋਰਨ 'ਚ ਤਾਂ ਇਹ ਮਤਲਬ ਆਪਣੇ ਓਨੇ ਭਾਅ 'ਚ ਚੰਗੀ ਗੱਡੀ ਆ ਜੇ ਜਿੰਨੇ 'ਚ ਇਹ ਖਿਡੌਣੇ ਵਾਲੀਆਂ ਆਉਂਦੀਆਂ ਨੇ।
ਬਿਲਕੁਲ ਜੀ।
ਹਨਾ ਜੀ? ਤੇ ਆਪਣੇ ਤਾਂ ਇੱਥੇ ਮਤਲਬ ਫੋਰਨ ਵਾਲੇ ਭਰਾ ਮੰਗਾ ਸਕਦੇ ਆਪਣੇ ਬੱਚਿਆਂ ਲਈ, ਬਹੁਤ ਜਿੰਨੇ ਮਰਜ਼ੀ ਆਰਡਰ ਮੰਗਾਓ, ਸ਼ਿਪਮੈਂਟ ਸ਼ਿਪਮੈਂਟ ਪੱਕਾ ਕੰਮ ਹੋਊਗਾ ਜੀ, ਹਨਾ?
ਪੂਰਾ 100% Amazon ਨਾਲ ਸਰ ਟਾਈਪ ਹੈਗਾ। ਦਿੱਲੀ ਕਿਰਪਾ ਨਾਲ ਗੱਲ ਕਰੀਏ 50 ਤੋਂ ਉੱਪਰ ਆਰਡਰ ਕਹਿੰਦੇ ਨਾ ਗੱਲ ਕਰਦੇ ਲੱਗਦੇ ਪਏ ਨੇ, ਸਵੇਰੇ ਆਨੇ ਉੱਠਦੇ ਆ ਤੇ ਸਾਡੇ ਕੋਲ ਜਿਹੜਾ ਵਿਜ਼ਿਟ ਕਰਦਾ ਉਹਨਾਂ ਲਈ ਵੀ ਸ਼ੁਕਰ ਹੈਗਾ। ਤੇ ਜਿਹੜੀ ਵੈਬਸਾਈਟ ਤੇ ਸਾਨੂੰ ਆਰਡਰ ਆ ਰਹੇ ਨੇ, ਉਹਨਾਂ ਅਸੀਂ ਸਾਰੇ ਕਾਲ ਕਰਦੇ ਆ, ਕਹਿੰਦਾ ਬਾਈ ਡਾਲਰਾਂ 'ਚ ਪੇਮੈਂਟ, ਪੌਂਡ 'ਚ ਪੇਮੈਂਟ ਇੱਦਾਂ ਆਉਂਦੀਆਂ ਪਈਆਂ, ਤੇ ਅਸੀਂ ਸਾਰੀ ਸ਼ਿਪਮੈਂਟ ਪੂਰੀ ਕਰਦੇ ਪਏ ਆ ਜੀ।
ਪੂਰੀ ਕਰ ਦਿਓ। ਤੇ ਬਾਕੀ ਦੋਸਤੋ ਸਰਦਾਰ ਸਾਹਿਬ ਬਾਈ ਕਨਵਰ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਬਾਈ ਦਾ ਸੁਭਾਅ ਵੀ ਬਹੁਤ ਨਿੱਘਾ ਤੇ ਮਿੱਠਾ ਸੁਭਾਅ ਜੀ, ਹਨਾ? ਗੱਲ ਕਰਕੇ ਇੱਕ ਸਵਾਦ ਆ ਗਿਆ ਦੋਸਤੋ ਵੀਡੀਓ ਕਰਕੇ, ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਵੀ ਇੱਕ ਵੀ ਦਿਲੋਂ ਖੁਸ਼ੀ ਮਿਲਦੀ ਹੁੰਦੀ ਹੈ ਜੀ, ਹਨਾ?
ਜੀ ਸਰ।
ਵੀ ਉਹ ਗੱਲਬਾਤ ਕਰਕੇ ਖੁਸ਼ੀ ਮਿਲੀ, ਤੇ ਤੁਸੀਂ ਵੀ ਜਰੂਰ ਵਿਜ਼ਿਟ ਕਰਿਓ ਦੋਸਤੋ ਗੁਰ ਟੋਇ ਲੁਧਿਆਣਾ। ਬਾਕੀ ਦੋਸਤੋ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।